ਸੁਪਰੀਮੋ ਦਾ ਤੁਸੀਂ ਜ਼ਿਕਰ ਕੀਤਾ, ਅੱਜ ਬਹੁਤ ਵੱਡੇ ਇਲਜ਼ਾਮ ਹੈ ਜਿਹੜੇ ਉਹ ਉਹਨਾਂ ਤੇ ਲੱਗ ਰਹੇ ਆ, ਹਨਾ, ਘੁਟਾਲਿਆਂ ਦੇ ਇਲਜ਼ਾਮ ਲੱਗ ਰਹੇ ਆ, ਤੇ ਇਹ ਚੀਜ਼ ਕਿਤੇ ਨਾ ਕਿਤੇ ਜਾ ਕੇ ਸਾਰਿਆਂ ਨੂੰ ਦਾਗੀ ਕਰ ਦਿੰਦੀ ਹੈ ਜਾਂ ਡਾਵਾਂ ਡੋਲ ਕਰ ਦਿੰਦੀ ਹੈ। ਕਿਵੇਂ ਦੇਖਦੇ ਹੋ ਇਸ ਸਭ ਨੂੰ?
ਸੱਚ ਤੇ ਝੂਠ ਦੀ ਲੜਾਈ ਇਹ ਜੁਗਾਂ ਜੁਗਾਂ ਤੋਂ ਚੱਲਦੀ ਆਈ ਹੈ।
ਹੂੰ ਹੂੰ
ਆਪਾਂ ਪੰਜਾਬ ਦੀ ਧਰਤੀ ਤੇ ਬੈਠੇ ਹਾਂ, ਇੱਥੇ ਕਿੰਨੇ ਸੂਰਵੀਰ ਯੋਧੇ ਬਹਾਦਰ ਹੋਏ, ਸਾਡੇ ਗੁਰੂ ਸਾਹਿਬਾਨ ਹੋਏ, ਹਮੇਸ਼ਾ ਮਤਲਬ ਇਹ ਸੱਚ ਝੂਠ ਦੀ ਲੜਾਈ ਚੱਲਦੀ ਆਈ ਹੈ।
ਹੂੰ
ਜਦ ਤੱਕ ਦੋਸ਼ ਸਾਬਤ ਨਹੀਂ ਹੋ ਜਾਂਦਾ ਤਦ ਤੱਕ ਅਸੀਂ ਉਹਨਾਂ ਨੂੰ ਦੋਸ਼ੀ ਨਹੀਂ ਕਹਿ ਸਕਦੇ।
ਹੂੰ
ਠੀਕ ਹੈ ਜੀ। ਅੱਜ ਕੀ ਹੈ ਵੀ ਸਾਰੀਆਂ ਪਾਰਟੀਆਂ ਹੱਥ ਧੋ ਕੇ ਉਹਨਾਂ ਦੇ ਮਗਰ ਪਈਆਂ।
ਕਿ ਹਜੇ ਸਾਨੂੰ ਆਇਆਂ ਨੂੰ ਸਮਾਂ ਹੀ ਬਹੁਤ ਘੱਟ ਹੋਇਆ, ਹੁਣ ਤਾਂ ਜਾਣ ਦਾ ਵੇਲਾ ਹੋਇਆ ਪਿਆ, ਤੇ ਇਹ ਗੱਲ ਨਹੀਂ ਚੱਲੂਗੀ ਹਰ ਵਾਰ।
ਰਾਜੇ ਵੜਿੰਗ ਨੇ ਉਹਨਾਂ ਨੂੰ ਰੋਕਿਆ ਸੀ ਵੀ ਜੇ ਇਹ ਪੈਸਾ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਲਾਤਾ, ਡਿਵੈਲਪਮੈਂਟ ਹੋ ਗਈ, ਤਾਂ ਇਹਦਾ ਜਿਹੜਾ ਸਿਹਰਾ ਉਹ ਆਮ ਆਦਮੀ ਪਾਰਟੀ ਨੂੰ ਮਿਲੂਗਾ।
ਹੂੰ ਹੂੰ
ਵੀ ਇਹ ਨਾ ਕੰਮ ਕੀਤਾ ਜਾਵੇ, ਲੋਕ ਖੱਜਲ ਖੁਆਰ ਹੋ ਕੇ ਆਮ ਆਦਮੀ ਪਾਰਟੀ ਤੋਂ ਉਹਨਾਂ ਦਾ ਮੋਹ ਭੰਗ ਹੋਵੇ ਤੇ ਸਾਨੂੰ ਫੇਰ ਵੋਟਾਂ ਪੈਣ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਲੋਕਾਂ ਨੇ ਬਹੁਤ ਹਰਮਨ ਪਿਆਰੇ ਨੇਤਾ ਸੀ, ਮੈਂ ਉਹਨਾਂ ਦੀ ਬਹੁਤ ਰਿਸਪੈਕਟ ਕਰਦਾ ਹਾਂ ਕਿਉਂਕਿ ਉਹ ਇੰਨੇ ਵਾਰੀ ਮੁੱਖ ਮੰਤਰੀ ਐਵੇਂ ਨਹੀਂ ਬਣ ਗਏ ਕਿਸੇ ਗੱਲ ਤੋਂ।
ਹੂੰ ਹੂੰ
ਪਰ ਜੇ ਉਹਦੇ ਚਿਹਰੇ ਤੇ ਸੁਖਬੀਰ ਬਾਦਲ ਜੀ ਇਲੈਕਸ਼ਨ ਲੜਨਗੇ ਉਹਨਾਂ ਦਾ ਨਾਂ ਲੈ ਕੇ, ਤਾਂ ਬਿਲਕੁਲ ਲੋਕ ਸਵੀਕਾਰ ਨਹੀਂ ਕਰਨਗੇ, ਕਿਉਂਕਿ ਬੋਹੜ ਦੇ ਦਰਖਤ ਦੇ ਥੱਲੇ ਕਦੇ ਬੋਹੜ ਦਾ ਦਰਖਤ ਨਹੀਂ ਉੱਗਰ ਸਕਦਾ।
ਹੂੰ
ਆਪ ਡਿਪਟੀ ਸੀਐਮ ਬਣ ਗਏ ਜੀ, ਬੀਬਾ ਹਰਸਿਮਰਤ ਕੌਰ ਬਾਦਲ ਸੈਂਟਰ 'ਚ ਮਿਨਿਸਟਰ ਬਣ ਗਏ, ਉਹਨਾਂ ਦਾ ਭਰਾ ਬਿਕਰਮਜੀਤ ਸਿੰਘ ਮਜੀਠੀਆ ਉਹ ਮੰਤਰੀ ਬਣ ਗਿਆ।
ਹੂੰ ਹੂੰ ਹੂੰ
ਮਤਲਬ ਆਪਦੇ ਪਰਿਵਾਰ ਨੂੰ ਹੀ ਟਿਕਟਾਂ ਦੇ ਕੇ ਐਮਐਲਏ ਬਣਾ ਕੇ ਮੰਤਰੀ ਤੇ ਕੈਬਨਿਟ ਮੰਤਰੀ ਬਣਾਤਾ ਜੀ। ਅਰਵਿੰਦ ਕੇਜਰੀਵਾਲ ਜੀ ਨੇ ਆਪਦੇ ਲਈ ਤਾਂ ਕੁਝ ਵੀ ਨਹੀਂ ਬਣਾਇਆ।
ਹੂੰ
ਦੱਸੋ, ਦਿੱਲੀ ਦੇ ਵਿੱਚ ਉਹ ਸੀਐਮ ਰਹੇ ਹੈ, ਪੰਜਾਬ 'ਚ ਸਾਡੀ ਸਰਕਾਰ ਹੈ, ਸੀਐਮ ਸਰਦਾਰ ਭਗਵੰਤ ਸਿੰਘ ਮਾਨ ਹੈ।
ਹੂੰ ਹੂੰ
ਸਾਡੇ ਦੋਨਾਂ ਲੀਡਰਾਂ ਨੇ, ਇਹਨਾਂ ਨੇ ਕੋਈ ਟਰਾਂਸਪੋਰਟ ਖੋਲ੍ਹੀ ਹੋਵੇ, ਹੋਟਲ ਬਣਾਏ ਹੋਣ, ਕੋਈ ਆਪਦੀ ਪ੍ਰਾਪਰਟੀ 'ਚ ਵਾਧਾ ਕੀਤਾ ਹੋਵੇ, ਮਤਲਬ ਹੀ ਨਹੀਂ, ਸਵਾਲ ਹੀ ਪੈਦਾ ਨਹੀਂ ਹੁੰਦਾ।
ਹੂੰ
ਸੋ ਉਹ ਹੱਥ ਧੋ ਕੇ ਮਗਰ ਪਏ ਆ। ਅੱਜ ਔਖੇ ਟਾਈਮ 'ਚ ਅਸੀਂ ਉਹਨਾਂ ਦੇ ਨਾਲ ਖੜ੍ਹੇ ਹਾਂ।
ਤੁਹਾਡੀ ਪਾਰਟੀ ਦੇ ਵਿੱਚ ਬਹੁਤ ਜਿਹੜੇ ਸੀਟਾਂ ਨੂੰ ਲੈ ਕੇ ਦਾਅਵੇਦਾਰ ਹੁੰਦੇ ਨੇ, ਤੇ ਜਦੋਂ ਫਿਰ ਟਿਕਟ ਨਹੀਂ ਮਿਲਦੀ ਤੇ ਫਿਰ ਉਹ ਛੱਡ ਕੇ ਪਾਰਟੀ ਚਲੇ ਜਾਂਦੇ ਨੇ, ਤੇ ਭਾਜਪਾ ਵੱਲ ਬੜਾ ਰੁਝਾਨ ਹੈ।
ਜਿੱਥੋਂ ਤੱਕ ਤੁਸੀਂ ਮੇਰੀ ਗੱਲ ਕਹੀ ਹੈ, ਜੇਕਰ ਪਾਰਟੀ ਕਿਸੇ ਹੋਰ ਨੂੰ ਟਿਕਟ ਦਿੰਦੀ ਹੈ ਤਾਂ ਮੈਂ ਪਾਰਟੀ ਦਾ ਇੱਕ ਨਿਮਾਣਾ ਜਿਹਾ ਸੇਵਾਦਾਰ ਬਣ ਕੇ ਕੰਮ ਕਰੂੰਗਾ ਜੀ।
ਹੂੰ
ਮੈਂ ਬਿਲਕੁਲ ਵੀ ਉਹ ਕੰਮ ਨਹੀਂ ਕਰੂੰਗਾ ਜਿਹਦੇ ਨਾਲ ਪਾਰਟੀ ਦਾ ਕੋਈ ਨੁਕਸਾਨ ਹੋਵੇ। ਇੱਥੇ ਤੁਸੀਂ ਦੇਖੋ, ਜਿਹੜੇ 92 ਐਮਐਲਏ ਬਣੇ ਆ, ਉਹੀ ਬਣੇ ਆ ਜਿਹੜੇ ਕੋਈ ਆਮ ਘਰਾਂ ਦੇ ਧੀਆਂ ਪੁੱਤ ਸੀ।
ਹੂੰ ਹੂੰ
ਜਿਹੜੀਆਂ ਰਵਾਇਤੀ ਪਾਰਟੀਆਂ, ਜਿਵੇਂ ਕਾਂਗਰਸ ਪਾਰਟੀ ਹੈ, ਪੰਜਾਬ ਦੇ ਵਿੱਚ shiromani akali dal ਪਾਰਟੀ ਹੈ, ਇਹ ਹਲਕੇ ਦੇ ਵਿੱਚ ਇੱਕ ਹੀ ਬੰਦੇ ਨੂੰ ਥਾਪੜਾ ਦੇ ਕੇ ਰੱਖਦੇ ਆ, ਚਾਹੇ ਉਹ ਕੁਛ ਵੀ ਜਾਇਜ਼ ਨਜਾਇਜ਼ ਕੁਛ ਵੀ ਕਰੀ ਜਾਵੇ।
ਹੂੰ ਹੂੰ
ਹੁਣ ਇਹਨਾਂ ਦੇ ਲੀਡਰਾਂ ਤੇ ਕਿੰਨੇ ਇਲਜ਼ਾਮ ਲੱਗੇ ਆ ਜੀ, ਸਵਾਲ ਹੀ ਪੈਦਾ ਨਹੀਂ ਹੁੰਦਾ ਵੀ ਦੂਜਾ ਬੰਦਾ ਉੱਥੇ ਦਾਅਵੇਦਾਰੀ ਪੇਸ਼ ਕਰੇ।
ਹੂੰ ਹੂੰ
ਬਹੁਤ ਸਾਰੇ ਆਫੀਸਰ ਇਹੋ ਜਿਹੇ ਜਿਨ੍ਹਾਂ ਨੂੰ ਸਸਪੈਂਡ ਕੀਤਾ ਗਿਆ, ਜੇਲ੍ਹ 'ਚ ਬੈਠੇ।
ਮੈਂ ਤੁਹਾਡੀ ਗੱਲ ਕੱਟਣਾ ਚਾਹਾਂਗੀ।
ਪੁਲਿਸ ਉਹਨਾਂ ਨੂੰ ਡਰਾ ਕੇ ਰਿਸ਼ਵਤ ਹੈ ਜਿਹੜੀ ਉਹਨਾਂ ਤੋਂ ਸ਼ਰੇਆਮ ਲੈ ਰਹੀ ਹੈ, ਪੈਸਾ ਲੈ ਰਹੀ ਹੈ ਵੀ ਸਾਨੂੰ ਪੈਸਾ ਦਿਓ, ਅਸੀਂ ਫਿਰ ਤੁਹਾਡਾ ਕੰਮ ਕਰਾਂਗੇ, ਫਿਰ ਤੁਹਾਡੀ FIR ਫਿਰ ਲਿਖਾਂਗੇ।
ਪਹਿਲੀ ਗੱਲ ਤਾਂ ਉਹਨਾਂ ਦਾ ਇਹ ਫਰਜ਼ ਬਣਦਾ ਸੀ, ਉਹ ਆਪਦੀ ਹਾਈ ਕਮਾਂਡ ਨੂੰ ਕਹਿੰਦਾ ਵੀ ਮੈਨੂੰ ਲੋਕਾਂ ਨੇ ਵਿਧਾਇਕ ਚੁਣਿਆ, ਮੈਂ ਹਲਕਾ ਨਹੀਂ ਛੱਡਣਾ, ਮੈਂ ਹਲਕੇ ਦੇ ਵਿੱਚ ਕੰਮ ਕਰਨੇ ਚਾਹੁੰਦਾ। ਉਹ ਵਿੱਚ ਛੱਡ ਕੇ ਭੱਜ ਗਿਆ, ਹਲਕਾ ਲਾਵਾਰਸ ਹੋ ਗਿਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Liv On ਤੇ ਮੈਂ ਹਾਂ ਗਗਨ ਸਿੱਧੂ। ਆਮ ਆਦਮੀ ਪਾਰਟੀ ਦੀ ਜੇ ਗੱਲ ਕੀਤੀ ਜਾਵੇ ਤਾਂ ਆਮ ਆਦਮੀ ਪਾਰਟੀ ਇਸ ਵਕਤ ਪੂਰੀ ਚਰਚਾ ਦੇ ਵਿੱਚ ਹੈ, ਕਿਉਂਕਿ ਜੇ ਪਿਛਲੇ ਵਿਧਾਨ ਸਭਾ ਇਲੈਕਸ਼ਨ ਦੀ ਗੱਲ ਹੋਵੇ ਤਾਂ 92 ਸੀਟਾਂ ਲੈਣਾ ਵਾਕਈ ਇੱਕ ਇਤਿਹਾਸ ਲਿਖਣ ਦੇ ਬਰਾਬਰ ਸੀ। ਮੇਰੇ ਨਾਲ ਇਸ ਵਕਤ ਹਲਕਾ ਗਿੱਦੜਬਾਹਾ ਦੇ ਸਭ ਤੋਂ ਮਜ਼ਬੂਤ ਦਾਅਵੇਦਾਰ ਕਹਿ ਸਕਦੇ ਆਪਾਂ ਬਚਿੱਤਰ ਸਿੰਘ ਧਾਲੀਵਾਲ ਮੌਜੂਦ ਨੇ, ਆਮ ਆਦਮੀ ਪਾਰਟੀ ਦੇ ਲਈ ਕੰਮ ਕਰਦੇ ਨੇ। ਇਹਨਾਂ ਦੇ ਨਾਲ ਗੱਲਬਾਤ ਕਰਾਂਗੇ, ਕਿਉਂਕਿ ਆਮ ਤੌਰ ਤੇ ਜਿਹੜੇ ਵੀ ਸਵਾਲ ਪਾਰਟੀ ਨੂੰ ਲੈ ਕੇ ਹੁੰਦੇ ਨੇ ਉਹ ਉਸ ਦੇ ਵਿੱਚ ਕੰਮ ਕਰਦੇ ਵਰਕਰਾਂ ਜਾਂ ਦਾਅਵੇਦਾਰਾਂ, ਉਮੀਦਵਾਰਾਂ ਨੂੰ ਵੀ ਕੀਤੇ ਜਾਂਦੇ ਨੇ। ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੀ ਹਾਂ ਧਾਲੀਵਾਲ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਗਗਨ ਜੀ, ਤੁਹਾਡਾ Liv On ਚੈਨਲ ਨਾਲ ਜਿੰਨੇ ਵੀ ਦਰਸ਼ਕ ਜੁੜੇ ਆ, ਸਾਡੇ ਗਿੱਦੜਬਾਹਾ ਹਲਕੇ ਦੇ ਜਿੰਨੇ ਵੀ ਲੋਕ ਵੋਟਰ ਨੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾ ਸਵਾਲ, ਪਾਰਟੀ ਨਾਲ ਕਦੋਂ ਜੁੜਦੇ ਹੋ, ਕਦੋਂ ਜਿਹੜਾ ਕਿਹੜੀਆਂ ਗੱਲਾਂ ਤੋਂ ਪ੍ਰਭਾਵਿਤ ਹੋ ਕੇ ਤੁਹਾਨੂੰ ਲੱਗਦਾ ਕਿ ਮੈਨੂੰ ਆਮ ਆਦਮੀ ਪਾਰਟੀ ਚੁਣਨੀ ਚਾਹੀਦੀ ਹੈ?
ਦੇਖੋ ਜੀ, ਦੇਸ਼ ਦੀ ਆਜ਼ਾਦੀ ਤੋਂ ਬਾਅਦ ਜੋ ਰਵਾਇਤੀ ਪਾਰਟੀਆਂ ਤੋਂ ਤੰਗ ਆ ਕੇ ਸਾਡੀ ਪਾਰਟੀ ਦੇ ਸੁਪਰੀਮੋ ਮਾਨਯੋਗ ਅਰਵਿੰਦ ਕੇਜਰੀਵਾਲ ਜੀ ਨੇ ਪਾਰਟੀ ਬਣਾਈ। ਅੰਨਾ ਹਜ਼ਾਰੇ ਅੰਦੋਲਨ ਦੇ ਵਿੱਚ, ਮੂਵਮੈਂਟ ਦੇ ਵਿੱਚੋਂ ਇਹ ਪਾਰਟੀ ਨਿਕਲੀ ਹੈ। ਸੋ ਉਹਨਾਂ ਤੋਂ ਪ੍ਰਭਾਵਿਤ ਹੋ ਕੇ ਮੈਂ ਇਸ ਪਾਰਟੀ ਦੇ ਨਾਲ 15 ਦੇ ਵਿੱਚ ਜਾਂ 16 ਚ ਜੁੜਿਆ ਸੀ। ਔਰ ਸਟਾਰਟਿੰਗ ਦੇ ਵਿੱਚ ਤਾਂ ਇੱਥੇ ਕੋਈ ਹੈ ਹੀ ਨਹੀਂ ਸੀ ਉਸ ਟਾਈਮ ਤੇ, ਅਸੀਂ ਡੋਰ ਟੂ ਡੋਰ ਵਰਕ ਕੀਤਾ, ਲੋਕਾਂ ਨੂੰ ਪਾਰਟੀ ਨਾਲ ਜੋੜਿਆ ਜੀ।
ਅੱਛਾ,
ਹਾਂਜੀ।
ਤੁਸੀਂ ਗੱਲ ਕੀਤੀ ਕਿ ਇਹ ਇੱਕ ਅੰਦੋਲਨ ਚੋਂ ਨਿਕਲੀ ਪਾਰਟੀ ਹੈ ਤੇ ਜਿਨ੍ਹਾਂ ਦਾ ਸੁਪਰੀਮੋ ਦਾ ਤੁਸੀਂ ਜ਼ਿਕਰ ਕੀਤਾ, ਅੱਜ ਬਹੁਤ ਵੱਡੇ ਇਲਜ਼ਾਮ ਹੈ ਜਿਹੜੇ ਉਹ ਉਹਨਾਂ ਤੇ ਲੱਗ ਰਹੇ ਆ, ਹਨਾ, ਘੁਟਾਲਿਆਂ ਦੇ ਇਲਜ਼ਾਮ ਲੱਗ ਰਹੇ ਆ, ਤੇ ਇਹ ਚੀਜ਼ ਕਿਤੇ ਨਾ ਕਿਤੇ ਜਾ ਕੇ ਸਾਰਿਆਂ ਨੂੰ ਦਾਗੀ ਕਰ ਦਿੰਦੀ ਹੈ ਜਾਂ ਡਾਵਾਂਡੋਲ ਕਰ ਦਿੰਦੀ ਹੈ। ਕਿਵੇਂ ਦੇਖਦੇ ਹੋ ਇਸ ਸਭ ਨੂੰ?
ਦੇਖੋ ਜੀ, ਗੱਲ ਇਹ ਹੈ ਵੀ ਸੱਚ ਤੇ ਝੂਠ ਦੀ ਲੜਾਈ ਇਹ ਜੁਗਾਂ ਜੁਗਾਂ ਤੋਂ ਚੱਲਦੀ ਆਈ ਹੈ। ਆਪਾਂ ਪੰਜਾਬ ਦੀ ਧਰਤੀ ਤੇ ਬੈਠੇ ਹਾਂ, ਇੱਥੇ ਕਿੰਨੇ ਸੂਰਵੀਰ ਯੋਧੇ ਬਹਾਦਰ ਹੋਏ, ਸਾਡੇ ਗੁਰੂ ਸਾਹਿਬਾਨ ਹੋਏ। ਹਮੇਸ਼ਾ ਮਤਲਬ ਇਹ ਸੱਚ ਝੂਠ ਦੀ ਲੜਾਈ ਚੱਲਦੀ ਆਈ ਹੈ। ਜਦ ਤੱਕ ਦੋਸ਼ ਸਾਬਤ ਨਹੀਂ ਹੋ ਜਾਂਦਾ ਤਦ ਤੱਕ ਅਸੀਂ ਉਹਨਾਂ ਨੂੰ ਦੋਸ਼ੀ ਨਹੀਂ ਕਹਿ ਸਕਦੇ। ਠੀਕ ਹੈ ਜੀ। ਅੱਜ ਕੀ ਹੈ ਵੀ ਸਾਰੀਆਂ ਪਾਰਟੀਆਂ ਹੱਥ ਧੋ ਕੇ ਉਹਨਾਂ ਦੇ ਮਗਰ ਪਈਆਂ। BJP ਹੋ ਗਈ, ਕਾਂਗਰਸ ਪਾਰਟੀ ਹੋ ਗਈ, ਜਿੰਨੀਆਂ ਵੀ ਪਾਰਟੀਆਂ ਹੱਥ ਧੋ ਕੇ ਉਹਨਾਂ ਦੇ ਲੀਡਰ ਮਗਰ ਪਏ ਹੋਏ ਆ, ਕਿਉਂਕਿ ਉਹਨਾਂ ਦੇ ਲੀਡਰਾਂ ਨੇ ਬਹੁਤ ਜ਼ਿਆਦਾ ਕਮਾਈ ਕੀਤੀ ਹੈ ਔਰ ਅਰਵਿੰਦ ਕੇਜਰੀਵਾਲ ਜੀ ਨੇ ਉਹਨਾਂ ਦੀ ਦੁੱਖ ਦੀ ਰਗ ਤੇ ਹੱਥ ਰੱਖਿਆ।
ਅਰਵਿੰਦ ਕੇਜਰੀਵਾਲ ਜੀ ਨੇ ਆਪਦੇ ਲਈ ਤਾਂ ਕੁਝ ਵੀ ਨਹੀਂ ਬਣਾਇਆ। ਦੱਸੋ, ਦਿੱਲੀ ਦੇ ਵਿੱਚ ਉਹ ਸੀਐਮ ਰਹੇ ਹੈ, ਪੰਜਾਬ 'ਚ ਸਾਡੀ ਸਰਕਾਰ ਹੈ, ਸੀਐਮ ਸਰਦਾਰ ਭਗਵੰਤ ਸਿੰਘ ਮਾਨ ਹੈ। ਸਾਡੇ ਦੋਨਾਂ ਲੀਡਰਾਂ ਨੇ, ਇਹਨਾਂ ਨੇ ਕੋਈ ਟਰਾਂਸਪੋਰਟ ਖੋਲੀ ਹੋਵੇ, ਹੋਟਲ ਬਣਾਏ ਹੋਣ, ਕੋਈ ਆਪਦੀ ਪ੍ਰਾਪਰਟੀ 'ਚ ਵਾਧਾ ਕੀਤਾ ਹੋਵੇ, ਮਤਲਬ ਹੀ ਨਹੀਂ, ਸਵਾਲ ਹੀ ਪੈਦਾ ਨਹੀਂ ਹੁੰਦਾ। ਸੋ ਉਹ ਹੱਥ ਧੋ ਕੇ ਮਗਰ ਪਏ ਆ। ਅੱਜ ਔਖੇ ਟਾਈਮ 'ਚ ਅਸੀਂ ਉਹਨਾਂ ਦੇ ਨਾਲ ਖੜੇ ਹਾਂ।
ਜੀ, ਤੁਸੀਂ ਇਸ ਪਾਰਟੀ ਦੀ ਗੱਲ ਕੀਤੀ, ਤੁਸੀਂ ਕਿਹਾ ਕਿ ਉਹਨਾਂ ਨੇ ਕੋਈ ਪ੍ਰਾਪਰਟੀ ਨਹੀਂ ਬਣਾਈ, ਪਰ ਬਹੁਤ ਸਾਰੀਆਂ ਗੱਲਾਂ ਉਹਨਾਂ ਦੇ ਵੱਲੋਂ ਕਹੀਆਂ ਗਈਆਂ ਸੀ ਕਿ ਅਸੀਂ ਵੀਆਈਪੀ ਕਲਚਰ ਖਤਮ ਕਰਾਂਗੇ, ਜਿਹੜੇ ਬੇਲੋੜੀ ਦੇ ਨਾਲ ਪੁਲਿਸ ਕਰਮੀ ਰੱਖੇ ਜਾਂਦੇ ਉਹ ਨਹੀਂ ਹੋਣਗੇ। ਪਰ ਅੱਜ ਜੇ ਦੇਖਿਆ ਜਾਵੇ ਤੇ ਉਹਨਾਂ ਦੇ ਪਰਿਵਾਰ ਤੱਕ ਜਿਹੜੀ ਸਿਕਿਉਰਿਟੀ ਹੈ ਉਹਨਾਂ ਦੀ ਮਾਂ ਕੋਲ, ਉਹਨਾਂ ਦੀ ਭੈਣ ਕੋਲ ਵੀ ਹੈ, ਤੇ ਇਹ ਚੀਜ਼ ਤੇ ਲੋਕ ਬਹੁਤ ਸਵਾਲ ਚੱਕਦੇ ਆ। ਤੁਸੀਂ ਕਿਵੇਂ ਦੇਖਦੇ ਹੋ ਇਸ ਚੀਜ਼?
ਗਗਨ ਜੀ, ਗੱਲ ਇਹ ਆ ਵੀ ਸ਼ਾਇਦ ਤੁਹਾਡੇ ਗੱਲ ਇਹ ਯਾਦ ਹੋਵੇ, ਅਰਵਿੰਦ ਕੇਜਰੀਵਾਲ ਜੀ ਇੱਕ ਵਾਰੀ ਪ੍ਰਚਾਰ ਕਰ ਰਹੇ ਸੀਗੇ ਤੇ ਕੋਈ ਪਰਸਨ ਉਹਨਾਂ ਦੇ ਹਾਰ ਪਾਉਣ ਦੇ ਬਹਾਨੇ ਉਹਨਾਂ ਦੇ ਥੱਪੜ ਮਾਰ ਗਿਆ ਸੀ।
ਹਾਂਜੀ।
ਠੀਕ ਹੈ ਜੀ। ਅਸੀਂ ਨਜਾਇਜ਼ ਸਿਕਿਉਰਿਟੀ ਸਾਡੀ ਕਿਸੇ ਲੀਡਰ ਨਾਲ ਹੈ ਨਹੀਂ, ਪਰ ਜਿੰਨੀ ਕੁ ਲੋੜੀਂਦੀ ਸਿਕਿਉਰਿਟੀ ਉਹ ਰੱਖਣੀ ਸਾਡੀ ਮਜਬੂਰੀ ਹੈ ਜੀ, ਇਸ ਕਰਕੇ ਉਨੀ ਕੁ ਸਿਕਿਉਰਿਟੀ ਲੈ ਕੇ ਚੱਲ ਰਹੇ ਹਾਂ।
ਅੱਛਾ, ਠੀਕ ਹੈ ਜੀ। ਹੁਣ ਗੱਲ ਕਰਦੇ ਹਾਂ ਤੁਹਾਡੇ ਹਲਕੇ ਗਿੱਦੜਵਾਹਾ ਦੀ। ਮੈਂ ਜਿਵੇਂ ਸਭ ਤੋਂ ਪਹਿਲਾਂ ਕਿਹਾ ਕਿ ਮਜ਼ਬੂਤ ਦਾਅਵੇਦਾਰ ਤੁਹਾਡੀ ਪਾਰਟੀ ਦੇ ਵਿੱਚ ਬਹੁਤ ਜਿਹੜੇ ਸੀਟਾਂ ਨੂੰ ਲੈ ਕੇ ਦਾਅਵੇਦਾਰ ਹੁੰਦੇ ਨੇ, ਤੇ ਜਦੋਂ ਫਿਰ ਟਿਕਟ ਨਹੀਂ ਮਿਲਦੀ ਤੇ ਫਿਰ ਉਹ ਛੱਡ ਕੇ ਪਾਰਟੀ ਚਲੇ ਜਾਂਦੇ ਨੇ, ਤੇ ਭਾਜਪਾ ਵੱਲ ਬੜਾ ਰੁਝਾਨ ਹੈ, ਪਤਾ ਨਹੀਂ ਪੁਰਾਣੇ ਮਿੱਤਰ ਉਧਰ ਹੁੰਦੇ ਨੇ। ਤੇ ਤੁਸੀਂ ਕਿਵੇਂ ਦੇਖਦੇ ਹੋ ਕਿ ਜੇ ਤੁਹਾਨੂੰ ਮੌਕਾ ਨਹੀਂ ਦਿੱਤਾ ਜਾਂਦਾ ਜਾਂ ਮੌਕਾ ਮਿਲਦਾ ਹੈ, ਸਭ ਤੋਂ ਪਹਿਲਾਂ ਜੇ ਨਹੀਂ ਦਿੱਤਾ ਜਾਂਦਾ ਮੌਕਾ ਤਾਂ ਫਿਰ ਤੁਹਾਡਾ ਕੀ ਰਵੱਈਆ ਹੋਊਗਾ?
ਗਗਨ ਜੀ, ਇੱਕੋ ਇੱਕ ਪਾਰਟੀ ਹੈ ਜੀ ਆਮ ਆਦਮੀ ਪਾਰਟੀ, ਜਿਹਦੇ 'ਚ ਕੋਈ ਵੀ ਇਨਸਾਨ ਆਪਦੀ ਦਾਅਵੇਦਾਰੀ ਪੇਸ਼ ਕਰ ਸਕਦਾ ਹੈ ਔਰ ਪਾਰਟੀ ਸਰਵਾ ਕਰਾਉਂਦੀ ਹੈ। ਜਿਵੇਂ ਸਾਡੇ ਗਿੱਦੜਬਾਹਾ ਤੋਂ ਮੰਤਰੀ ਸਾਹਿਬ ਅਮਨ ਅਰੋੜਾ ਜੀ ਤੇ ਸਾਡੇ ਐਮਐਲਏ ਸਾਹਿਬ ਲਾਡੀ ਢੌਂਸ ਜੀ, ਢੌਂਸ ਸਾਹਿਬ ਵੀ ਮਤਲਬ ਉਹ ਸਰਵਾ ਕਰਾ ਰਹੇ ਹੈ ਕਿ ਸਰਵਾ ਕਰੋ ਕਿ ਪਿੰਡ ਜਿਹੜੇ ਹਲਕੇ ਦੇ ਲੋਕ ਹੈ ਉਹ ਕਿਹੋ ਜਿਹੇ ਲੀਡਰ ਨੂੰ ਪਸੰਦ ਕਰਦੇ ਆ। ਤਾਂ ਇੱਥੇ ਤੁਸੀਂ ਦੇਖੋ ਜਿਹੜੇ 92 ਐਮਐਲਏ ਬਣੇ ਆ, ਉਹੀ ਬਣੇ ਆ ਜਿਹੜੇ ਕੋਈ ਆਮ ਘਰਾਂ ਦੇ ਧੀਆਂ ਪੁੱਤ ਸੀ। ਜਿਹੜੀਆਂ ਰਵਾਇਤੀ ਪਾਰਟੀਆਂ ਜਿਵੇਂ ਕਾਂਗਰਸ ਪਾਰਟੀ ਹੈ, ਪੰਜਾਬ ਦੇ ਵਿੱਚ shiromani akali dal ਪਾਰਟੀ ਹੈ, ਇਹ ਹਲਕੇ ਦੇ ਵਿੱਚ ਇੱਕ ਹੀ ਬੰਦੇ ਨੂੰ ਥਾਪੜਾ ਦੇ ਕੇ ਰੱਖਦੇ ਆ, ਚਾਹੇ ਉਹ ਕੁਝ ਵੀ ਜਾਇਜ਼ ਨਜਾਇਜ਼ ਕੁਝ ਵੀ ਕਰੀ ਜਾਵੇ। ਹੁਣ ਇਹਨਾਂ ਦੇ ਲੀਡਰਾਂ ਤੇ ਕਿੰਨੇ ਇਲਜ਼ਾਮ ਲੱਗੇ ਆ ਜੀ, ਸਵਾਲ ਹੀ ਪੈਦਾ ਨਹੀਂ ਹੁੰਦਾ ਵੀ ਦੂਜਾ ਬੰਦਾ ਉੱਥੇ ਦਾਅਵੇਦਾਰੀ ਪੇਸ਼ ਕਰੇ।
ਅੱਛਾ।
ਇਸ ਕਰਕੇ ਲੋਕਤੰਤਰ ਦੇਸ਼ ਹੈ, ਆਮ ਆਦਮੀ ਪਾਰਟੀ 'ਚ ਜਿੰਨੇ ਵੀ ਸਾਡੇ ਭਰਾ ਟਰਾਈ ਕਰ ਰਹੇ ਆ, ਬਹੁਤ ਖੁਸ਼ੀ ਦੀ ਗੱਲ ਆ, ਉਹਨਾਂ ਨੂੰ ਕਰਨੀ ਚਾਹੀਦੀ ਹੈ। ਜਿੱਥੋਂ ਤੱਕ ਤੁਸੀਂ ਮੇਰੀ ਗੱਲ ਕਹੀ ਹੈ, ਜੇਕਰ ਪਾਰਟੀ ਕਿਸੇ ਹੋਰ ਨੂੰ ਟਿਕਟ ਦਿੰਦੀ ਹੈ ਤਾਂ ਮੈਂ ਪਾਰਟੀ ਦਾ ਇੱਕ ਨਿਮਾਣਾ ਜਾਂ ਸੇਵਾਦਾਰ ਬਣ ਕੇ ਕੰਮ ਕਰੂੰਗਾ ਜੀ। ਮੈਂ ਬਿਲਕੁਲ ਵੀ ਉਹ ਕੰਮ ਨਹੀਂ ਕਰੂੰਗਾ ਜਿਹਦੇ ਨਾਲ ਪਾਰਟੀ ਦਾ ਕੋਈ ਨੁਕਸਾਨ ਹੋਵੇ।
ਅੱਛਾ, ਤੁਹਾਡੇ ਹਲਕਾ ਗਿੱਦੜਵਾਹਾ ਦੀਆਂ ਕੀ ਸਮੱਸਿਆਵਾਂ ਨੇ?
ਹਾਂਜੀ।
ਔਰ ਮੇਨ ਜੋ ਅੱਜ ਕੱਲ੍ਹ ਮੁੱਦਾ ਚੱਲ ਰਿਹਾ ਮਾਲਵਾ ਨਹਿਰ ਦਾ, ਬਹੁਤ ਸਾਰੇ ਪਿੰਡਾਂ ਦੇ ਲੋਕ ਇਹਦਾ ਵਿਰੋਧ ਕਰ ਰਹੇ ਆ, ਤੇ ਉਹਦਾ ਕੀ ਫਾਇਦਾ ਹੈ ਜਾਂ ਕਿਉਂ ਉਹ ਚੀਜ਼ ਕੀਤੀ ਜਾ ਰਹੀ ਹੈ ਜਿਹਦਾ ਲੋਕ ਇੰਨੇ ਵੱਡੇ ਪੱਧਰ ਤੇ ਵਿਰੋਧ ਕਰ ਰਹੇ ਆ, ਜਾਂ ਕਿਹਨੂੰ ਫਾਇਦਾ ਦੇਣਾ ਚਾਹੁੰਦੀ ਹੈ ਆਮ ਆਦਮੀ ਪਾਰਟੀ?
ਹਾਂਜੀ, ਦੇਖੋ ਜੀ, ਜਦੋਂ ਸੂਰਜ ਚੜ੍ਹਦਾ ਨਾ ਤੇ ਜਿਹੜੇ ਬੱਦਲ ਆ ਉਹ ਸੂਰਜ ਨੂੰ ਬਾਹਲਾ ਚਿਰ ਲੁਕੋ ਨਹੀਂ ਸਕਦੇ। ਜਿਹੜੀ ਮਾਲਵਾ ਨਹਿਰ ਹੈ, ਇਹ 158 ਕਿਲੋਮੀਟਰ ਦੇ ਏਰੀਏ 'ਚ ਨਹਿਰ ਆ ਰਹੀ ਹੈ। 2 ਲੱਖ ਏਕੜ ਜ਼ਮੀਨ ਨੂੰ ਪਾਣੀ ਮਿਲ ਰਿਹਾ। ਮੈਂ ਜੇ ਗੱਲ ਕਰਾਂ ਗਿੱਦੜਬਾਹਾ ਹਲਕੇ ਦੀ ਤੇ ਸਾਡੇ ਆਹ ਮਾਲਵੇ ਬੈਲਟ ਦੀ, ਇੱਥੇ ਗਗਨ ਜੀ ਕੈਂਸਰ ਦੀ ਬਹੁਤ ਵੱਡੀ ਪ੍ਰੋਬਲਮ ਹੈ।
ਬਿਲਕੁਲ।
ਕੈਂਸਰ ਤੇ ਕਾਲਾ ਪੀਲੀਆ ਇਹ ਜ਼ਿਆਦਾਤਰ ਹੁੰਦਾ ਹੈ ਵੀ ਜਿੱਥੇ ਮਾੜਾ ਪਾਣੀ ਪੀਤਾ ਜਾਵੇ ਜਾਂ ਫਿਰ ਸਾਡੇ ਜਿਹੜੇ ਕਿਸਾਨ ਭਰਾ ਹੈ ਉਹ ਫਸਲ ਦਾ ਜ਼ਿਆਦਾ ਝਾੜ ਲੈਣ ਵਾਸਤੇ ਪੈਸਟੀਸਾਈਡ ਬਹੁਤ ਯੂਜ਼ ਕਰਦੇ ਆ।
ਬਿਲਕੁਲ।
ਉਹ ਪੈਸਟੀਸਾਈਡ ਤਾਂ ਕਰਦੇ ਆ ਵੀ ਸਾਡੀ ਫਸਲ ਦਾ ਝਾੜ ਨਾ ਘਟ ਜੇ, ਝਾੜ ਵਧਾਉਣ ਵਾਸਤੇ। ਹੁਣ ਜਦੋਂ ਚੰਗਾ ਪਾਣੀ ਲੱਗੂਗਾ ਤਾਂ ਅੱਧੇ ਪੈਸਟੀਸਾਈਡ ਨਾਲ ਵੀ ਫਸਲ ਹੋ ਜੂਗੀ। ਇੱਕ ਤਾਂ ਇਹ ਬਹੁਤ ਵੱਡਾ ਸਾਨੂੰ ਫਾਇਦਾ ਹੋਣਾ।
ਅੱਛਾ।
ਦੂਜਾ ਸਾਡਾ ਗਿੱਦੜਬਾਹਾ ਹਲਕੇ ਦੇ ਇਹਨਾਂ ਪਿੰਡਾਂ 'ਚ ਜਿੱਥੇ ਆਪਾਂ ਬੈਠੇ ਆਂ, ਮੰਨ ਲਓ ਕਰਾਈ ਵਾਲਾ ਹੋ ਗਿਆ, ਵਾਦੀਆਂ, ਲੁੰਡੇ ਵਾਲਾ, ਇਹਨਾਂ ਪਿੰਡਾਂ ਦੇ ਵਿੱਚ ਪਾਣੀ ਦੀ ਬਹੁਤ ਜ਼ਿਆਦਾ ਘਾਟ ਸੀਗੀ ਤੇ ਇਹ ਲੋਕ ਖੁਸ਼ ਰਹਿਣਗੇ। ਰਹੀ ਗੱਲ ਕੁਝ ਪਿੰਡਾਂ 'ਚ ਸਾਡੇ ਨਹਿਰ ਜਿੱਥੋਂ ਨਿਕਲਣੀ ਹੈ ਸਰਹੰਦ ਫੀਡਰ ਦੇ ਨਾਲ ਤੇ ਚੜ੍ਹਦੇ ਵਾਲੇ ਪਾਸੇ ਜਿਹੜੇ ਪਿੰਡ ਆ ਉੱਥੇ ਸਾਡੇ ਲਿਫਟ ਪੰਪ ਲੱਗੇ ਹੋਏ ਆ ਜੀ। ਉਹ ਬੇਸ਼ੱਕ ਬਾਦਲ ਸਰਕਾਰ ਦੇ ਵਿੱਚ ਲੱਗੇ ਸੀ ਲਿਫਟ ਪੰਪ, ਉਹ ਹੁਣ ਉਹਨਾਂ ਦੇ ਵਿੱਚ ਇੱਕ ਅਫਵਾਹ ਫੈਲਾਈ ਜਾ ਰਹੀ ਹੈ ਕਿ ਇਹ ਲਿਫਟ ਪੰਪ ਤੁਹਾਡੇ ਪੱਟੇ ਜਾਣਗੇ ਤੇ ਤੁਹਾਡੀਆਂ ਜ਼ਮੀਨਾਂ ਬੰਜਰ ਹੋ ਜਾਣਗੀਆਂ, ਜਦ ਕਿ ਜਿਹੜਾ ਉਹ ਪਾਣੀ ਹੈ ਜਿੰਨੇ ਕਿੱਲਿਆਂ ਨੂੰ ਲੱਗੂਗਾ ਉਹਦਾ ਫਾਇਦਾ ਦੂਜੇ ਕਿਸਾਨਾਂ ਨੂੰ ਹੋਣਾ। ਰਹੀ ਗੱਲ ਲਿਫਟ ਪੰਪ ਦੀ, ਜੇਕਰ ਲਿਫਟ ਪੰਪ ਪੱਟੇ ਗਏ ਤੇ ਫਿਰ ਅਸੀਂ 2027 ਤਾਂ ਫਿਰ ਇਲੈਕਸ਼ਨ ਆ ਗਿਆ। ਸੋ ਇਹੋ ਜਿਹਾ ਅਸੀਂ ਕੋਈ ਕੰਮ ਨਹੀਂ ਕਰਨਾ। ਇਹ ਸਿਰਫ ਲੋਕਾਂ ਨੂੰ ਇੱਕ ਦੂਜੀਆਂ ਪਾਰਟੀਆਂ ਗੁੰਮਰਾਹ ਕਰ ਰਹੀਆਂ ਆ, ਧਰਨੇ ਚੱਲੀ ਜਾਂਦੇ ਆ। ਉਹਨਾਂ ਲੋਕਾਂ ਨੂੰ ਹੁਣ ਮੈਂ ਹਲਕੇ ਦੇ ਵਿੱਚ ਜਾ ਜਾ ਕੇ ਮਿਲ ਰਿਹਾ ਸੀ, ਕਨਵਿੰਸ ਕਰ ਰਹੇ ਸੀ ਕਿ ਇਹੋ ਜਿਹੀ ਕੋਈ ਗੱਲ ਨਹੀਂ। ਰਹੀ ਗੱਲ, ਇਹਨਾਂ ਨੂੰ ਅਸੀਂ ਵਿਸ਼ਵਾਸ ਦਿਵਾਇਆ ਕਿ ਜਿੱਦਾਂ ਵੀ ਸਾਡੇ ਅਮਨ ਅਰੋੜਾ ਜੀ ਇੱਥੇ ਆਉਣਗੇ, ਅਸੀਂ ਤੁਹਾਡੀ ਉਹਨਾਂ ਨਾਲ ਮੀਟਿੰਗ ਕਰਾਵਾਂਗੇ। ਔਰ ਜਦੋਂ ਇਲੈਕਸ਼ਨ ਆਊਗਾ, ਸਾਡੇ ਮਾਣਯੋਗ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਇੱਥੇ ਮੌਜੂਦ ਰਹਿਣਗੇ, ਉਹਨਾਂ ਨਾਲ ਵੀ ਅਸੀਂ ਲੋਕਾਂ ਨੂੰ ਮਿਲਾਵਾਂਗੇ।
ਜੀ, ਤੁਹਾਡੀ ਪਾਰਟੀ ਦੇ ਵਿੱਚ ਜਿਹੜੇ ਕੰਮ ਨਹੀਂ ਹੋਏ, ਪੈਂਡਿੰਗ ਨੇ, ਕਿਉਂਕਿ ਹਰ ਵਾਰ ਇਹ ਗੱਲ ਕਹਿ ਕੇ ਨਹੀਂ ਸਰਦਾ ਕਿ ਹਜੇ ਸਾਨੂੰ ਆਇਆਂ ਨੂੰ ਸਮਾਂ ਹੀ ਬਹੁਤ ਘੱਟ ਹੋਇਆ, ਹੁਣ ਤਾਂ ਜਾਣ ਦਾ ਵੇਲਾ ਹੋਇਆ ਪਿਆ, ਤੇ ਇਹ ਗੱਲ ਨਹੀਂ ਚੱਲੂਗੀ ਹਰ ਵਾਰ। ਪਰ ਬਹੁਤ ਸਾਰੇ ਕੰਮ ਅਜੇ ਵੀ ਪੈਂਡਿੰਗ ਨੇ, ਲੋਕ ਤਰਾਹ ਤਰਾਹ ਕਰ ਰਹੇ ਨੇ, ਚਾਹੇ ਉਹ ਨੌਕਰੀਆਂ ਨੂੰ ਲੈ ਕੇ ਹੋਵੇ ਜਾਂ ਵਿਦੇਸ਼ਾਂ ਵੱਲ ਬੱਚਿਆਂ ਦਾ ਰੁਝਾਨ ਅਜੇ ਵੀ ਨਹੀਂ ਘਟਿਆ, ਜਦ ਕਿ ਸੀਐਮ ਭਗਵੰਤ ਮਾਨ ਇਹ ਕਹਿੰਦੇ ਹੁੰਦੇ ਸੀ ਕਿ ਅਸੀਂ ਬਾਹਰ ਵਾਲੇ ਬੰਦਿਆਂ ਨੂੰ ਇੱਥੇ ਲਿਆ ਕੇ ਨੌਕਰੀਆਂ ਦੇਵਾਂਗੇ, ਤੇ ਜਾਂ ਤੁਸੀਂ ਕਹਿ ਲਓ ਮਹਿਲਾਵਾਂ ਦੇ 1000 ਰੁਪਏ ਵਾਲੀ ਗੱਲ ਹੋਵੇ, ਤੇ ਇਹ ਸਾਰੀਆਂ ਗੱਲਾਂ ਹਜੇ ਪੈਂਡਿੰਗ ਨੇ ਬਹੁਤ ਸਾਰੀਆਂ। ਤੇ ਸਭ ਤੋਂ ਵੱਡਾ ਦਾਅਵਾ ਜਿਹੜਾ ਤੁਸੀਂ ਰਿਸ਼ਵਤ ਦਾ ਕਰਦੇ ਹੋ ਕਿ ਰਿਸ਼ਵਤ ਨੂੰ ਅਸੀਂ ਪੂਰਨ ਤੌਰ ਤੇ ਬੰਦ ਕਰ ਦਿੱਤਾ, ਪਰ ਸਭ ਤੋਂ ਜ਼ਿਆਦਾ ਇਲਜ਼ਾਮ ਹੈ ਜਿਹੜੇ ਉਹ ਪੁਲਿਸ ਮਹਿਕਮੇ ਤੇ ਅੱਜ ਵੀ ਲੱਗ ਰਹੇ ਨੇ ਕਿ ਪੁਲਿਸ ਕੋਈ ਵੀ ਕੰਮ ਪੈਸੇ ਤੋਂ ਬਿਨਾਂ ਨਹੀਂ ਕਰਦੀ।
ਗਗਨ ਜੀ, ਤੁਹਾਡਾ ਸਵਾਲ ਬਿਲਕੁਲ ਜਾਇਜ਼ ਹੈ, ਕਿਉਂਕਿ ਦੇਸ਼ ਦੀ ਆਜ਼ਾਦੀ ਤੋਂ ਬਾਅਦ ਜਿੰਨੀਆਂ ਵੀ ਰਵਾਇਤੀ ਪਾਰਟੀਆਂ ਨੇ ਇੱਥੇ ਰਾਜ ਕੀਤਾ, ਉਹਨਾਂ ਦੇ ਰਾਜ ਦੇ ਵਿੱਚ ਜਿੰਨੇ ਵੀ ਕੋਈ ਅਫਸਰ ਲੱਗੇ, ਮੁਲਾਜ਼ਮ ਲੱਗੇ, ਉਹਨਾਂ ਨੂੰ ਇਹ ਬਹੁਤ ਮਾੜੀ ਲੱਤ ਲੱਗੀ ਹੈ ਰਿਸ਼ਵਤ ਵਾਲੀ।
ਬਿਲਕੁਲ।
ਠੀਕ ਹੈ ਜੀ। ਅਸੀਂ ਸਾਡੇ ਬਕਾਇਦਾ ਅਸੀਂ ਇੱਕ ਹੈਲਪਲਾਈਨ ਨੰਬਰ ਦਿੱਤੇ ਹੋਏ ਆ ਕਿ ਜੇਕਰ ਕੋਈ ਰਿਸ਼ਵਤ ਲੈਂਦਾ ਤਾਂ ਤੁਸੀਂ ਇਸ ਨੰਬਰ ਤੇ ਕਾਲ ਕਰੋ ਤੇ ਤੁਰੰਤ ਐਕਸ਼ਨ ਹੁੰਦਾ ਹੈ। ਬਹੁਤ ਸਾਰੇ ਆਫੀਸਰ ਇਹੋ ਜਿਹੇ ਜਿਨ੍ਹਾਂ ਨੂੰ ਸਸਪੈਂਡ ਕੀਤਾ ਗਿਆ, ਜੇਲ੍ਹ 'ਚ ਬੈਠੇ ਆ।
ਮੈਂ ਤੁਹਾਡੀ ਗੱਲ ਕੱਟਣਾ ਚਾਹਾਂਗੀ। ਮੈਂ ਕੱਲ੍ਹ ਹੀ ਇੱਕ ਇੰਟਰਵਿਊ ਕਰਨ ਗਈ ਸੀ ਔਰ ਸਰਸੇ ਦਾ ਉਹ ਪਰਿਵਾਰ ਹੈ ਜੀ, ਤੇ ਬਠਿੰਡੇ ਤਲਵੰਡੀ ਲਾਗੇ ਉਹਨਾਂ ਦੀ ਕੋਈ ਜ਼ਮੀਨ ਹੈ। ਉਹ ਕਹਿੰਦੇ ਜਿਹੜੇ ਭਗਵੰਤ ਮਾਨ ਜੀ ਨੇ ਨੰਬਰ ਜਾਰੀ ਕੀਤੇ ਆ, ਉਹਨਾਂ ਤੋਂ ਸਾਨੂੰ ਕੋਈ ਰਿਪਲਾਈ ਨਹੀਂ ਆ ਰਿਹਾ, ਕੋਈ ਉਹ ਨੰਬਰ ਪਿਕ ਨਹੀਂ ਕਰ ਰਿਹਾ, ਕੋਈ ਉਹ ਮੈਸੇਜਾਂ ਦੇ ਜਵਾਬ ਨਹੀਂ ਦੇ ਰਿਹਾ, ਕੋਈ ਮੇਲਾਂ ਦੇ ਜਵਾਬ ਨਹੀਂ ਦਿੱਤੇ ਜਾ ਰਹੇ। ਉਹਨਾਂ ਦੀ ਜ਼ਮੀਨ ਦੇ ਉੱਤੇ ਕਬਜ਼ਾ ਹੋ ਰਿਹਾ ਹੈ ਤੇ ਪੁਲਿਸ ਉਹਨਾਂ ਨੂੰ ਡਰਾ ਕੇ ਰਿਸ਼ਵਤ ਹੈ ਜਿਹੜੀ ਉਹਨਾਂ ਤੋਂ ਸ਼ਰੇਆਮ ਲੈ ਰਹੀ ਹੈ, ਪੈਸਾ ਲੈ ਰਹੀ ਹੈ ਵੀ ਸਾਨੂੰ ਪੈਸਾ ਦਿਓ, ਅਸੀਂ ਫਿਰ ਤੁਹਾਡਾ ਕੰਮ ਕਰਾਂਗੇ, ਫਿਰ ਤੁਹਾਡੀ FIR ਫਿਰ ਲਿਖਾਂਗੇ। ਇਹ ਗੱਲ ਉਹ ਕੁੜੀ ਦੇ ਬਿਆਨ ਨੇ, ਮੈਂ ਤੁਹਾਨੂੰ ਇੰਟਰਵਿਊ ਜ਼ਰੂਰ ਮਤਲਬ ਦਿਖਾ।
ਇਹ ਗੱਲ ਬਠਿੰਡਾ ਹਲਕੇ ਦੀ ਹੈ ਜੀ?
ਜੀ ਬਿਲਕੁਲ, ਤਲਵੰਡੀ।
ਬਠਿੰਡਾ ਸ਼ਹਿਰੀ, ਬਠਿੰਡਾ ਸ਼ਹਿਰੀ ਦੇ ਸਾਡੇ MLA ਸਾਹਿਬ ਹੈਗੇ ਆ ਉੱਥੇ, ਉਹਨਾਂ ਨੇ ਉਹਨਾਂ ਨਾਲ ਕੋਈ ਸੰਪਰਕ ਜੇ ਨਹੀਂ ਕੀਤਾ ਤਾਂ ਕਿਰਪਾ ਕਰਕੇ ਉਹਨਾਂ ਨਾਲ ਸੰਪਰਕ ਕੀਤਾ ਜਾਵੇ।
ਹਾਂਜੀ ਜੀ।
ਇਹੋ ਜਿਹੀ ਕੁਝ ਗੱਲਾਂ ਇਹੋ ਜਿਹੀਆਂ ਹੁੰਦੀਆਂ ਜਿਹੜੀਆਂ ਸਰਕਾਰ ਦੇ ਧਿਆਨ 'ਚ ਨਹੀਂ ਆਉਂਦੀਆਂ, ਤਾਂ ਇਹੀ ਚੀਜ਼ ਹੈ ਕਿ ਸਾਡੇ MLA ਸਾਹਿਬ ਤੱਕ ਉਹ ਕੀਤਾ ਜਾਵੇ, ਨਹੀਂ ਤਾਂ ਫਿਰ ਸਾਡੇ CM ਸਾਹਿਬ ਤੱਕ ਵੀ ਪਹੁੰਚਣਾ ਕੋਈ ਔਖੀ ਗੱਲ ਨਹੀਂ ਗੀ, ਉਹਨਾਂ ਦੇ ਬਕਾਇਦਾ ਨੰਬਰ ਆ, ਉਹਨਾਂ ਨੂੰ ਵੀ ਪਹੁੰਚਿਆ ਜਾ ਸਕਦਾ ਜੀ।
ਜਿਹੜੀਆਂ ਬਿਲਕੁਲ। ਜੀ।
ਹਾਂਜੀ,
ਅੱਛਾ, ਮਤਲਬ ਤੁਸੀਂ ਇਹ ਦਾਅਵਾ ਕਰਦੇ ਹੋ ਕਿ ਆਰਾਮ ਦੇ ਨਾਲ ਆਮ ਲੋਕਾਂ ਦੀ ਗੱਲ ਹੈ ਜਿਹੜੀ ਉਹ ਸੁਣੀ ਜਾਂਦੀ ਹੈ?
ਬਿਲਕੁਲ ਜੀ। ਬਕਾਇਦਾ ਜਦੋਂ ਲੋਕ ਸਭਾ ਦਾ ਇਲੈਕਸ਼ਨ ਹੋਇਆ ਤਾਂ ਉੱਥੇ ਇੱਕ ਮੰਥਨ ਹੋਇਆ ਵੀ ਜਿਹੜੀ ਆਪਣੀ ਹਾਰ ਹੋਈ ਹੈ ਉਹਦਾ ਕਾਰਨ ਕੀ ਬਣਿਆ।
ਹੂੰ ਹੂੰ
13 ਦੇ ਵਿੱਚੋਂ ਅਸੀਂ 10 ਸੀਟਾਂ ਤੇ ਮਤਲਬ ਸਾਡੀ ਹੋਈ ਹੈ ਹਾਰ।
ਹੂੰ
ਉਹਦਾ ਜਦੋਂ ਮੰਥਨ ਕੀਤਾ ਤਾਂ ਜਿੰਨੀਆਂ ਵੀ ਕਮੀਆਂ ਮੰਨ ਲਓ ਨਜ਼ਰ ਆਈਆਂ, ਤਾਂ ਸਾਡੇ CM ਸਾਹਿਬ ਨੇ ਸਾਰੇ MLA ਮੰਤਰੀਆਂ ਨੂੰ ਇਹ ਕਹਿਤਾ ਕਿ Chandigarh ਘੱਟ ਰਹੋ, ਹਲਕੇ 'ਚ ਵੱਧ ਰਹੋ, ਕਿਉਂਕਿ ਆਪਣੇ ਇੱਥੋਂ ਹਲਕਿਆਂ ਦੇ ਲੋਕ Chandigarh ਜਾ ਕੇ ਨਹੀਂ ਮਿਲ ਸਕਦੇ।
ਹੂੰ ਹੂੰ ਬਿਲਕੁਲ।
ਉਹਨਾਂ ਕੋਲ ਵਿਚਾਰਿਆਂ ਕੋਲੇ ਨਾ ਤਾਂ ਇੰਨਾ ਸਮਾਂ, ਨਾ ਕੋਈ ਸਾਧਨ, ਉੱਥੇ ਰਹਿਣਾ ਬਹੁਤ ਔਖਾ ਜਾ ਕੇ।
ਹੂੰ ਹੂੰ
ਤਾਂ ਹੁਣ ਤੁਸੀਂ ਨੋਟ ਕਰੋ ਕਿ ਸਾਡੇ MLA ਤੇ ਸਾਡੇ ਮੰਤਰੀ ਹਫ਼ਤੇ 'ਚ ਮੈਨੂੰ ਲੱਗਦਾ 4-5 ਦਿਨ ਉਹ ਹਲਕੇ 'ਚ ਰਹਿੰਦੇ ਆਪਦੇ, ਇਸੇ ਕਰਕੇ ਵੀ ਤਾਂ ਕਿ ਕਿਸੇ ਦੀ ਕੋਈ ਸਮੱਸਿਆ ਜੇ ਹੈ ਤਾਂ ਉਹ ਕੋਈ ਰਹਿ ਨਾ ਜਾਵੇ।
ਹੂੰ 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 ਹੂੰ
ਇੱਕ ਤੁਸੀਂ ਸਵਾਲ ਕੀਤਾ ਸੀ ਕਿ ਤੁਹਾਡੀਆਂ ਜਿਹੜੀਆਂ ਇਹੋ ਜਿਹੀਆਂ ਬਹੁਤ ਕੰਮ ਹੈ ਜਿਹੜੇ ਪੈਂਡਿੰਗ ਪਏ ਆ ਵੀ ਤੁਸੀਂ 2 ਸਾਲ ਹੋ ਗਏ ਸਰਕਾਰ ਆਈ ਨੂੰ ਤੇ ਜਿਹੜੇ ਹੋ ਨਹੀਂ ਰਹੇ।
ਹੂੰ
ਬਿਲਕੁਲ ਜੀ, ਜੇ ਮੈਂ ਗਿੱਦੜਬਾਹਾ ਹਲਕੇ ਦੀ ਗੱਲ ਕਰਾਂ, ਇੱਕ ਤਾਂ ਸਾਡੇ ਸ਼ਹਿਰ ਦੇ ਵਿੱਚ ਸੀਵਰੇਜ ਦੀ ਬਹੁਤ ਵੱਡੀ ਪ੍ਰੋਬਲਮ ਹੈ।
ਜੀ।
ਥੋੜ੍ਹੀ ਜਿਹੀ ਵੀ ਬਰਸਾਤ ਆ ਜੇ ਤਾਂ ਗਲੀਆਂ ਦੇ ਵਿੱਚ ਗੋਡੇ ਗੋਡੇ ਸੀਵਰ ਦਾ ਪਾਣੀ ਭਰ ਜਾਂਦਾ, ਸਮੈਲ ਮਾਰਦੀ ਹੈ, ਬਿਮਾਰੀਆਂ ਹੋਣ ਦਾ ਬਹੁਤ ਵੱਡਾ ਡਰ ਹੈ।
ਹੂੰ
ਉਹ ਕੀ ਹੈ ਵੀ ਜਿਹੜੀ ਉੱਥੋਂ ਦੀ ਕਮੇਟੀ ਹੈ, ਉਹ ਕਮੇਟੀ ਨੇ ਫੰਡ ਦੇਣਾ ਹੁੰਦਾ ਜਿਹੜੀਆਂ ਗਲੀਆਂ ਨਾਲ ਉਹਦੇ ਵਾਲਾ ਸੀਵਰ ਵਾਲਾ।
ਹੂੰ ਹੂੰ ਹੂੰ
ਕਾਂਗਰਸ ਦੀ ਸਰਕਾਰ ਸੀ ਤਾਂ ਉਸ ਟਾਈਮ ਦਾ ਕਮੇਟੀ ਕੋਲੇ ਫੰਡ ਪਿਆ ਸੀ, ਉਹਨਾਂ ਨੇ ਫੰਡ ਨਹੀਂ ਲਾਇਆ। ਕਿਉਂਕਿ ਰਾਜੇ ਵੜਿੰਗ ਨੇ ਉਹਨਾਂ ਨੂੰ ਰੋਕਿਆ ਸੀ ਵੀ ਜੇ ਇਹ ਪੈਸਾ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਲਾਤਾ, ਡਿਵੈਲਪਮੈਂਟ ਹੋ ਗਈ, ਤਾਂ ਇਹਦਾ ਜਿਹੜਾ ਸਿਹਰਾ ਉਹ ਆਮ ਆਦਮੀ ਪਾਰਟੀ ਨੂੰ ਮਿਲੂਗਾ। ਵੀ ਇਹ ਨਾ ਕੰਮ ਕੀਤਾ ਜਾਵੇ, ਲੋਕ ਖੱਜਲ ਖੁਆਰ ਹੋ ਕੇ ਆਮ ਆਦਮੀ ਪਾਰਟੀ ਤੋਂ ਉਹਨਾਂ ਦਾ ਮੋਹ ਭੰਗ ਹੋਵੇ ਤੇ ਸਾਨੂੰ ਫੇਰ ਵੋਟਾਂ ਪੈਣ। ਇੱਕ ਤਾਂ ਇਹ ਹੈ ਜੀ। ਦੂਜਾ, 1984 ਤੋਂ ਬਾਅਦ ਪਿੰਡਾਂ ਦੇ ਵਿੱਚ ਜਿਹੜੇ ਖਾਲੇ ਹੈ ਉਹ ਬਿਲਕੁਲ ਟੁੱਟੇ ਪਏ ਆ ਖਾਲੇ। ਮੈਂ ਪਿੰਡਾਂ ਦੇ ਵਿੱਚ ਜਾਣਾ, ਜਾ ਕੇ ਜਦੋਂ ਲੋਕਾਂ ਨੂੰ ਮਿਲਦਾ ਤਾਂ ਉਹ ਇਹੀ ਗੱਲ ਕਹਿੰਦੇ ਆ ਕਿ ਜੀ ਸਾਡੇ ਖਾਲੇ ਟੁੱਟੇ ਆ, ਇਹ ਖਾਲੇ ਸਾਡੇ ਪੱਕੇ ਕਰਾਏ ਜਾਣ। ਸੋ ਸਰਕਾਰ ਤਾਂ ਆਪਦੀ ਹੈਗੀ ਹੈਗੀ ਹੈ, ਜੇਕਰ ਇੱਥੇ ਵਿਧਾਇਕ ਆਪਦਾ ਕੋਈ ਮਜ਼ਬੂਤ ਵਿਧਾਇਕ ਆਉਂਦਾ ਤਾਂ ਹਲਕੇ ਦੀ ਬਹੁਤ ਵੱਡੀ ਤਰੱਕੀ ਹੋਊਗੀ। ਰਾਜਾ ਵੜਿੰਗ ਜੀ ਇੱਥੇ ਤਿੰਨ ਵਾਰੀ ਰਹਿ ਚੁੱਕੇ ਆ ਐਮਐਲਏ। ਪਹਿਲੀ ਗੱਲ ਤਾਂ ਉਹਨਾਂ ਦਾ ਇਹ ਫਰਜ਼ ਬਣਦਾ ਸੀ, ਉਹ ਆਪਦੀ ਹਾਈ ਕਮਾਂਡ ਨੂੰ ਕਹਿੰਦਾ ਵੀ ਮੈਨੂੰ ਲੋਕਾਂ ਨੇ ਵਿਧਾਇਕ ਚੁਣਿਆ, ਮੈਂ ਹਲਕਾ ਨਹੀਂ ਛੱਡਣਾ, ਮੈਂ ਹਲਕੇ ਦੇ ਵਿੱਚ ਕੰਮ ਕਰਨੇ ਚਾਹੁੰਦਾ। ਉਹ ਵਿੱਚ ਛੱਡ ਕੇ ਭੱਜ ਗਿਆ, ਹਲਕਾ ਲਾਵਾਰਸ ਹੋ ਗਿਆ। ਲੁਧਿਆਣੇ ਜਾ ਕੇ ਉਹਨੇ ਇਲੈਕਸ਼ਨ ਲੜਿਆ ਔਰ ਉਹਦੀ ਇੱਕ ਮਨਸ਼ਾ ਸੀ ਕਿ ਮੈਂ ਪੈਸਾ ਹੋਰ ਇਕੱਠਾ ਕਰਾਂ। ਲੁਧਿਆਣੇ ਦੇ ਵਿੱਚ ਜਾ ਕੇ ਉੱਥੇ ਕਰੋੜਾਂਪਤੀ ਬਿਜ਼ਨਸਮੈਨ ਬੈਠੇ, ਫੰਡ ਮੋਟਾ ਦਿੰਦੇ ਆ, ਉੱਥੋਂ ਮੋਟਾ ਰੁਪਈਆ ਇਕੱਠਾ ਕਰ ਲਿਆ ਜੀ। ਪਹਿਲਾਂ ਜਿੰਨ ਕਾਰ ਤੇ ਰਹਿੰਦਾ ਸੀ, ਹੁਣ ਡਿਫੈਂਡਰ ਕਾਰ ਆ ਉਹਦੇ ਕੋਲੇ, 15 ਲੱਖ ਦੀ ਘੜੀ ਬੰਨ੍ਹਦਾ ਉਹ, ਤੇ ਉਹਨੂੰ ਕੀ ਲੋੜ ਆ ਜੀ, ਉਹਨੇ ਹਲਕੇ ਦੇ ਲੋਕਾਂ ਤੋਂ ਕੀ ਲੈਣਾ। ਇਸੇ ਤਰ੍ਹਾਂ ਹੀ shiromani akali dal ਦੀ ਸਰਕਾਰ ਵੇਲੇ ਬੇਸ਼ੱਕ ਸਾਡੇ ਮੈਂ ਜਿਹੜੀ ਲਿਫਟ ਪੰਪਾਂ ਦੀ ਗੱਲ ਕੀਤੀ, ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਦੇਣ ਹੈ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਲੋਕਾਂ ਨੇ ਬਹੁਤ ਹਰਮਨ ਪਿਆਰੇ ਨੇਤਾ ਸੀ, ਮੈਂ ਉਹਨਾਂ ਦੀ ਬਹੁਤ ਰਿਸਪੈਕਟ ਕਰਦਾ ਹਾਂ, ਕਿਉਂਕਿ ਉਹ ਇੰਨੇ ਵਾਰੀ ਮੁੱਖ ਮੰਤਰੀ ਐਵੇਂ ਨਹੀਂ ਬਣ ਗਏ ਕਿਸੇ ਗੱਲ ਤੋਂ। ਪਰ ਜੇ ਉਹਦੇ ਚਿਹਰੇ ਤੇ ਸੁਖਬੀਰ ਬਾਦਲ ਜੀ ਇਲੈਕਸ਼ਨ ਲੜਨਗੇ ਉਹਨਾਂ ਦਾ ਨਾਂ ਲੈ ਕੇ, ਤਾਂ ਬਿਲਕੁਲ ਲੋਕ ਸਵੀਕਾਰ ਨਹੀਂ ਕਰਨਗੇ, ਕਿਉਂਕਿ ਬੋਹੜ ਦੇ ਦਰਖਤ ਦੇ ਥੱਲੇ ਕਦੇ ਬੋਹੜ ਦਾ ਦਰਖਤ ਨਹੀਂ ਉੱਗਰਦਾ। ਠੀਕ ਹੈ ਜੀ, ਕਿਉਂਕਿ ਜੋ ਬਾਦਲ ਸਾਹਿਬ ਨੇ ਕੀਤਾ ਉਹ ਇਹ ਨਹੀਂ ਕਰ ਸਕਦੇ। ਇਹਨਾਂ ਨੇ ਤਾਂ ਆਪਦੇ ਪਰਿਵਾਰ 'ਚ ਵਾਧਾ, ਆਪਦੇ ਪਰਿਵਾਰ ਨੂੰ ਹੀ ਆਪ ਡਿਪਟੀ ਸੀਐਮ ਬਣ ਗਏ ਜੀ। ਬੀਬਾ ਹਰਸਿਮਰਤ ਕੌਰ ਬਾਦਲ ਸੈਂਟਰ 'ਚ ਮਿਨਿਸਟਰ ਬਣ ਗਏ, ਉਹਨਾਂ ਦਾ ਭਰਾ ਬਿਕਰਮਜੀਤ ਸਿੰਘ ਮਜੀਠੀਆ ਉਹ ਮੰਤਰੀ ਬਣ ਗਿਆ। ਮਤਲਬ ਆਪਦੇ ਪਰਿਵਾਰ ਨੂੰ ਹੀ ਟਿਕਟਾਂ ਦੇ ਕੇ ਐਮਐਲਏ ਬਣਾ ਕੇ ਮੰਤਰੀ ਤੇ ਕੈਬਨਿਟ ਮੰਤਰੀ ਬਣਾਤਾ ਜੀ। ਜਿਨ੍ਹਾਂ ਨੇ ਬਾਦਲ ਸਾਹਿਬ ਨਾਲ ਜੇਲ੍ਹਾਂ ਕੱਟੀਆਂ ਸੀ, ਉਹ ਪਰਿਵਾਰ ਅੱਜ ਭੁੱਖੇ ਮਰਦੇ ਫਿਰਦੇ ਆ ਜੀ। ਸੋ ਜਿਹੜਾ ਹੁਣ ਟਾਈਮ ਹੈ, ਜਿਹੜੀਆਂ ਸਹੂਲਤਾਂ ਚਾਹੇ ਉਦੋਂ ਆਮ ਆਦਮੀ ਪਾਰਟੀ ਹੈ ਨਹੀਂ ਸੀ, ਜਿਹੜੀਆਂ ਸਹੂਲਤਾਂ ਚਾਹੇ ਕਾਂਗਰਸ ਨੇ ਦਿੱਤੀ ਹੈ, ਚਾਹੇ shiromani akali dal ਦੀ ਸਰਕਾਰ ਨੇ ਦਿੱਤੀ ਹੈ, ਚਾਹੇ ਉਹ ਦਲਿਤ ਪਰਿਵਾਰਾਂ ਵਾਸਤੇ ਹੈ, ਚਾਹੇ ਉਹ ਕਿਸਾਨਾਂ ਵਾਸਤੇ ਹੈ, ਚਾਹੇ ਸਾਡੇ ਵਪਾਰੀਆਂ ਵਾਸਤੇ ਹੈ, ਉਹਦੇ 'ਚ ਕਿਸੇ ਵੀ ਤਰ੍ਹਾਂ ਦੀ ਕਟੌਤੀ ਅਸੀਂ ਨਹੀਂ ਆਉਣ ਦਿਆਂਗੇ। ਤੇ ਜੋ ਨਵਾਂ ਅਸੀਂ ਜਿੰਨੀਆਂ ਸਾਡੀਆਂ ਗਰੰਟੀਆਂ ਦਿੱਤੀਆਂ ਸਰਕਾਰ ਨੇ, ਜੇ ਕੋਈ ਪੈਂਡਿੰਗ ਰਹਿ ਗਈਆਂ ਤਾਂ ਸਾਡੀ ਇਸੇ ਰਹਿੰਦੀ ਸਰਕਾਰ ਦੇ ਵਿੱਚ ਉਹ ਪੂਰੀਆਂ ਹੋਣਗੀਆਂ।
ਸਿਹਤ ਤੇ ਸਿੱਖਿਆ ਨੂੰ ਲੈ ਕੇ ਬਹੁਤ ਕਿਹਾ ਜਾਂਦਾ ਸੀ ਕਿ ਸਭ ਤੋਂ ਪਹਿਲਾਂ ਸਿਹਤ ਤੇ ਸਿੱਖਿਆ ਦੇ ਵਿੱਚ ਸੁਧਾਰ ਕੀਤਾ ਜਾਊਗਾ। ਪੰਜਾਬ ਦੇ ਵਿੱਚ ਕੀ ਕੀ ਸੁਧਾਰ ਆਇਆ ਤੁਹਾਡੀ ਪਾਰਟੀ ਆਉਣ ਤੋਂ ਬਾਅਦ?
ਦੇਖੋ ਜੀ, ਇੱਕ ਤਾਂ ਜਿਹੜੇ ਮੁਹੱਲਾ ਕਲੀਨਿਕ ਬਣ ਗਏ, 800 ਸਮਥਿੰਗ, ਇਸ ਵਕਤ ਮੇਰੇ ਅੰਕੜਾ ਯਾਦ ਨਹੀਂ। ਉਹਦਾ ਸਭ ਤੋਂ ਵੱਡਾ ਫਾਇਦਾ ਹੋਇਆ ਗਰੀਬ ਛੋਟੇ ਪਰਿਵਾਰਾਂ ਨੂੰ, ਚਾਹੇ ਉਹ ਕਿਸਾਨੀ ਨਾਲ ਜੁੜੇ ਆ ਕਿਸਾਨ ਜ਼ਿਮੀਂਦਾਰ ਭਰਾ ਸਾਡੇ, ਚਾਹੇ ਸਾਡਾ ਦਲਿਤ ਪਰਿਵਾਰ, ਸਾਡਾ ਭਾਈਚਾਰਾ ਉਹ ਹੈ, ਕਿਉਂਕਿ ਉਹਨਾਂ ਨੂੰ ਮਹਿੰਗਾ ਇਲਾਜ ਕਰਾਉਣ ਵਾਸਤੇ ਸ਼ਹਿਰ ਜਾਣ ਦੀ ਲੋੜ ਨਹੀਂ ਗੀ। ਉਹਨਾਂ ਨੂੰ ਸਾਰੀ ਦਵਾਈ ਹੈ ਜਿਹੜੀ ਉਹ ਮੁਹੱਲਾ ਕਲੀਨਿਕ ਦੇ ਵਿੱਚ ਉੱਥੇ ਲੋਕਲ ਹੀ ਮਿਲਦੀ ਹੈ। ਬਾਕੀ ਜਿਵੇਂ ਮੰਨ ਲਓ ਬਿਜਲੀ 0%, ਖਾਸ ਕਰਕੇ ਦਲਿਤ ਪਰਿਵਾਰਾਂ ਵਾਸਤੇ ਮੈਂ ਗੱਲ ਕਰਾਂ ਤਾਂ ਜ਼ੀਰੋ ਬਿੱਲ ਆਉਂਦਾ ਸਾਰਿਆਂ ਨੂੰ, ਜਦ ਕਿ ਉਹਨਾਂ ਸਰਕਾਰਾਂ ਦੇ ਵਿੱਚ ਗਰੀਬ ਤੋਂ ਗਰੀਬ ਬੰਦੇ ਨੂੰ ਵੀ 4-5 ਹਜ਼ਾਰ ਬਿੱਲ ਆਉਂਦਾ ਸੀ। ਕਿਸਾਨਾਂ ਦੀ ਗੱਲ ਕਰੀਏ, ਇੱਕ ਕਿਸਾਨ 1 ਏਕੜ ਤੇ ਰੋਜ਼ 10 ਲੀਟਰ ਡੀਜ਼ਲ ਬਾਲਦਾ ਸੀ, 5 ਤੋਂ 10 ਲੀਟਰ ਝੋਨਾ ਪਾਲਣ ਵਾਸਤੇ, ਜਦ ਕਿ ਹੁਣ 8 ਤੋਂ 10 ਘੰਟੇ ਬਿਜਲੀ ਹੈ ਜਿਹੜੀ ਕੰਟੀਨਿਊ ਚੱਲੀ ਹੈ ਜਦੋਂ ਦੀ ਸਾਡੀ ਸਰਕਾਰ ਆਈ ਹੈ। ਸੋ ਸਾਡੇ ਸੀਐਮ ਸਾਹਿਬ ਇੱਕ ਕਿਸਾਨੀ ਚ ਉੱਠੇ ਹੋਏ ਆ ਥੱਲਿਓਂ, ਉਹਨਾਂ ਨੂੰ ਹਰ ਵਰਗ ਦੀ ਸਮੱਸਿਆ ਦਾ ਬਿਲਕੁਲ ਸਾਰੀਆਂ ਗੱਲਾਂ ਦਾ ਪਤਾ ਹੈ।
ਜੀ, ਤੁਹਾਡਾ ਜਿਹੜਾ ਮੁਕਾਬਲਾ ਹੈ ਉਹ ਬਹੁਤ ਸਖਤ ਹੋਊਗਾ ਅਗਰ ਤੁਹਾਨੂੰ ਪਾਰਟੀ ਟਿਕਟ ਦਿੰਦੀ ਹੈ। ਇੱਕ ਪਾਸੇ ਰਾਜਾ ਵੜਿੰਗ ਜਾਂ ਉਹਨਾਂ ਦੀ ਪਤਨੀ ਅਗਰ ਟਿਕਟ ਲੈਂਦੇ ਨੇ, ਉਹ ਵੀ ਅੱਜ ਕੱਲ੍ਹ ਬੀਬਾ ਹਰਸਿਮਰਤ ਕੌਰ ਬਾਦਲ ਦੀ ਬਰਾਬਰੀ ਕਰਦੇ ਨੇ, ਆਮ ਲੋਕਾਂ ਦੇ ਵਿੱਚ ਪਿੰਡਾਂ ਨੂੰ ਜਾ ਜਾ ਮਿਲਦੇ ਨੇ, ਬੱਚਾ ਬੱਚਾ ਉਹਨਾਂ ਨੂੰ ਜਾਣਦਾ। ਦੂਜੇ ਪਾਸੇ ਸੁਖਬੀਰ ਬਾਦਲ ਜੀ ਖੁਦ ਵੀ ਆ ਸਕਦੇ ਆ, ਉਹਨਾਂ ਦੀ ਪਤਨੀ ਵੀ ਆ ਸਕਦੇ ਨੇ, ਤੇ ਤੀਜੇ ਪਾਸੇ ਬੀਜੇਪੀ ਤੋਂ ਮਨਪ੍ਰੀਤ ਬਾਦਲ ਹੋਣੀ ਆ ਸਕਦੇ ਨੇ, ਤੇ ਸਾਰੇ ਬਹੁਤ ਵੱਡੇ ਚਿਹਰੇ ਆ। ਤੇ ਜੇ ਤੁਹਾਡੀ ਗੱਲ ਕੀਤੀ ਜਾਵੇ ਤਾਂ ਉਹਨਾਂ ਦੇ ਸਾਹਮਣੇ ਤੁਹਾਡਾ ਚਿਹਰਾ ਤਾਂ ਸ਼ਾਇਦ ਕੁਝ ਵੀ ਨਹੀਂ।
2022 ਦੇ ਵਿੱਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਲੰਬੀ ਤੋਂ ਹਾਰੇ, ਸਰਦਾਰ ਸੁਖਬੀਰ ਸਿੰਘ ਬਾਦਲ ਜਲਾਲਾਬਾਦ ਤੋਂ ਹਾਰੇ, ਸਰਦਾਰ ਮਨਪ੍ਰੀਤ ਸਿੰਘ ਬਾਦਲ ਬਠਿੰਡੇ ਤੋਂ ਹਾਰੇ। ਬਹੁਤ ਵੱਡੇ ਚਿਹਰੇ ਸੀ ਹੁਣ ਕੀ ਹੈ ਵੀ ਚਿਹਰਾ ਵੱਡਾ ਇੱਕ ਵੱਖਰੀ ਗੱਲ ਹੈ, ਹੁਣ ਲੋਕ ਸੋਸ਼ਲ ਮੀਡੀਆ ਬਹੁਤ ਮਤਲਬ ਵਰਤਦੇ ਆ ਲੋਕ।
ਜੀ।
ਮੈਂ ਲੋਕਾਂ ਨੂੰ ਕਨਵਿੰਸ ਕਰੂੰਗਾ, ਦੱਸੂੰਗਾ ਕਿ ਇਹਨਾਂ ਨੇ ਆਪਦੀ ਸਰਕਾਰ ਦੇ ਵਿੱਚ ਪਹਿਲਾਂ ਕੀ ਕੀਤਾ, ਸਾਡੀ ਸਰਕਾਰ ਕੀ ਕਰ ਰਹੀ ਹੈ। ਜਦੋਂ ਆਪਾਂ ਲੋਕਾਂ ਨੂੰ ਕਨਵਿੰਸ ਕਰਨ ਦੇ ਵਿੱਚ ਸਫਲ ਹੁੰਨੇ ਆ, ਜਦੋਂ ਆਪਾਂ ਮੰਨ ਲਓ 24 ਘੰਟਿਆਂ ਚੋਂ 12-13 ਘੰਟੇ ਹਲਕੇ ਨੂੰ ਦੇਵਾਂਗੇ ਇਲੈਕਸ਼ਨ ਟਾਈਮ, ਤਾਂ ਸਵਾਲ ਹੀ ਪੈਦਾ ਨਹੀਂ ਹੁੰਦਾ, ਜਿੱਡਾ ਮਰਜ਼ੀ ਵੱਡਾ ਚਿਹਰਾ ਹੋਵੇ ਲੋਕ ਉਹਨੂੰ ਚਿੱਤ ਕਰਕੇ ਰੱਖ ਦਿਆਂਗੇ।
ਬਹੁਤ ਵੱਡਾ ਸਵਾਲ ਤੁਹਾਡੀ ਪਾਰਟੀ ਦੇ ਉੱਤੇ ਨਸ਼ੇ ਨੂੰ ਲੈ ਕੇ ਉੱਠਦਾ ਕਿ ਅੱਜ ਨਸ਼ੇ ਕਰਕੇ ਬਹੁਤ ਮੌਤਾਂ ਹੋ ਰਹੀਆਂ, ਨੌਜਵਾਨ ਹੈ ਜਿਹੜੇ ਉਹ ਮੌਤ ਦੇ ਮੂੰਹ 'ਚ ਜਾ ਰਹੇ ਨੇ, ਜਦ ਕਿ ਬਹੁਤ ਥੋੜੇ ਸਮੇਂ ਦੇ ਵਿੱਚ ਨਸ਼ਾ ਖਤਮ ਕਰਨ ਦੀ ਗੱਲ ਆਖੀ ਗਈ ਸੀ। ਗੈਂਗਸਟਰਵਾਦ ਨੂੰ ਲੈ ਕੇ ਬਹੁਤ ਗੱਲਾਂ ਉੱਠਦੀਆਂ ਨੇ। ਬਹੁਤ ਵੱਡਾ ਪੰਜਾਬ ਦੇ ਵਿੱਚ ਸਿੱਧੂ ਮੂਸੇਵਾਲਾ ਦਾ ਕਤਲ ਹੁੰਦਾ ਜਦੋਂ, ਉਦੋਂ ਵੀ ਪਾਰਟੀ ਦੇ ਉੱਤੇ ਇੱਕ ਬਹੁਤ ਵੱਡਾ ਦਾਗ ਲੱਗ ਜਾਂਦਾ। ਇਹਨਾਂ ਚੀਜ਼ਾਂ ਨੂੰ ਪਾਰਟੀ, ਇਸੇ ਪਾਰਟੀ ਦੇ ਵਿੱਚ ਰਹਿ ਕੇ ਕਿਵੇਂ ਧੋਵੋਗੇ?
ਦੇਖੋ ਜੀ, ਤੁਸੀਂ ਜਿਹੜੀ ਨਸ਼ੇ ਦੀ ਗੱਲ ਕੀਤੀ ਹੈ, ਸਭ ਤੋਂ ਪਹਿਲਾਂ ਤਾਂ ਇਸ ਚੀਜ਼ ਦਾ ਮੈਨੂੰ ਬਹੁਤ ਦੁੱਖ ਹੈ ਕਿ ਸਾਡੀ ਨੌਜਵਾਨ ਪੀੜ੍ਹੀ ਕਿੱਥੇ ਤਾਂ ਉਹਨਾਂ ਨੇ ਚੰਗੀਆਂ ਨੌਕਰੀਆਂ, ਚੰਗੇ ਬਿਜ਼ਨਸ ਕਰਨੇ ਸੀ। ਸਾਡੇ ਪੰਜਾਬ ਨੂੰ ਅੱਗੇ ਯੂਥ ਹੀ ਲਿਜਾ ਸਕਦਾ।
ਬਿਲਕੁਲ।
ਤੇ ਜੇ ਯੂਥ ਹੀ ਨਸ਼ਿਆਂ 'ਚ ਪੈ ਜੇ ਤਾਂ ਬਹੁਤ ਮਾੜੀ ਗੱਲ ਹੈ। ਐਕਚੁਅਲੀ ਇਹ ਨਸ਼ੇ ਦੀ ਦੇਣ ਸਾਡੀ ਨਹੀਂ ਗੀ, ਇਹ ਪਿੱਛੋਂ ਹੀ ਆਈ ਹੈ, ਪਰ ਇਹਨੂੰ ਕੰਟਰੋਲ ਕਰਨ ਵਾਸਤੇ ਅਸੀਂ ਬਹੁਤ ਉਪਰਾਲੇ ਕਰ ਰਹੇ ਹਾਂ ਜੀ।
ਇਸ ਵਕਤ ਸਾਡੇ ਸੀਐਮ ਸਾਹਿਬ ਨੇ ਸਾਰੇ ਐਸਐਸਪੀਆਂ ਨੂੰ ਇਹ ਗੱਲ ਕਹਿਤੀ ਕਿ ਜਿਹੜੇ ਐਸਐਸਪੀ ਦੇ ਜ਼ਿਲ੍ਹੇ 'ਚ, ਉਹਦੇ ਹਲਕੇ ਦੇ ਵਿੱਚ ਕਿਤੇ ਕੋਈ ਨਸ਼ਾ ਵਿਕਦਾ ਫੜਿਆ ਗਿਆ ਤਾਂ ਉਹਦਾ ਕਸੂਰਵਾਰ ਹੈ ਜਿਹੜਾ ਮੌਜੂਦਾ ਐਸਐਸਪੀ ਹੋਊਗਾ। ਇਹ ਗੱਲ ਕਹਿਣੀ ਬਹੁਤ ਵੱਡੀ ਹੈ, ਪਰ ਕੋਈ ਵੀ ਚੀਜ਼ ਨੂੰ ਖਤਮ ਕਰਨ ਵਾਸਤੇ ਟਾਈਮ ਤਾਂ ਲੱਗਦਾ ਹੀ ਹੈ ਨਾ ਜੀ। ਸੋ ਸਾਡੀ ਪਾਰਟੀ ਉਸ ਤੇ ਪੂਰਾ ਕੰਮ ਕਰ ਰਹੀ ਹੈ ਔਰ ਮੇਰੀ ਕੋਸ਼ਿਸ਼ ਰਹੂਗੀ ਕਿ ਬਜਾਏ ਕਿਸੇ ਤੇ ਪਰਚੇ ਦੇਣ ਦੇ ਵੀ ਜਿਹੜੇ ਨਸ਼ਾ ਕਰਦੇ ਆ ਉਹਨਾਂ ਨੂੰ ਕਿਸੇ ਹਸਪੀਟਲਾਂ ਦੇ ਵਿੱਚ ਜਾਂ ਸੈਂਟਰਾਂ ਦੇ ਵਿੱਚ ਅਸੀਂ ਰੱਖ ਕੇ ਉਹਨਾਂ ਦਾ ਨਸ਼ਾ ਛਡਵਾਈਏ, ਉਹਨਾਂ ਦੀ ਕੋਈ ਕੁੱਟਮਾਰ ਨਾ ਹੋਵੇ, ਪਿਆਰ ਨਾਲ ਛਡਵਾਇਆ ਜਾਵੇ। ਜਿਹੜੇ ਨਸ਼ਾ ਵੇਚਦੇ ਆ ਉਹ ਨਹੀਂ ਬਖਸ਼ੇ ਜਾਣੇ, ਜੋ ਮਰਜ਼ੀ ਹੋ ਜੇ। ਜੇ ਮੇਰੇ ਹੱਥ 'ਚ ਪਾਵਰ ਆਉਂਦੀ ਉਹਨਾਂ ਨੂੰ ਨਹੀਂ ਬਖਸ਼ਣਾ ਸੀ।
ਦੂਸਰਾ ਸਵਾਲ ਮੇਰਾ ਗੈਂਗਸਟਰ ਤੇ ਸੀ। ਸ਼ਰੇਆਮ ਗੈਂਗਸਟਰਾਂ ਦੀਆਂ ਇੰਟਰਵਿਊਆਂ ਵਾਇਰਲ ਹੋਣੀਆਂ ਤੇ ਸ਼ਰੇਆਮ ਸੜਕਾਂ ਦੇ ਉੱਤੇ ਖੂਨ ਦਾ ਨੰਗਾ ਨਾਚ, ਇਹਨਾਂ 'ਚ ਸਭ ਬਾਰੇ ਕੀ ਸੋਚਦੇ ਹੋ?
ਦੇਖੋ ਜੀ, ਇਹ ਵੀ ਬੜੇ ਦੁੱਖ ਦੀ ਗੱਲ ਹੈ। ਜਿਹੜੇ ਗੈਂਗਸਟਰ ਨੇ, ਕੁਛ ਤਾਂ ਵਿਚਾਰੇ ਸਾਡੇ ਪੰਜਾਬ ਦੇ ਲੋਕ ਹੀ ਨੇ ਜਿਨ੍ਹਾਂ ਦੇ ਨਾਂ ਆਈ ਜਾਂਦੇ ਆ। ਜਿਹੜੇ ਮਾਰੇ ਗਏ ਉਹ ਵੀ ਸਾਡੇ ਪੰਜਾਬ ਦੇ ਹੈ, ਤਾਂ ਸਾਰੇ ਭਰਾ ਭਰਾ ਹੀ ਸੀ, ਪਰ ਉਹਨਾਂ ਦੇ ਵਿੱਚ ਜਿਹੜਾ ਇਹ ਬਹੁਤ ਵੱਡਾ ਜਿਹੜਾ ਕੰਟਰੋਵਰਸੀ ਚੱਲੀ ਜਾਂਦੀ ਹੈ ਮਾਰ, ਇਹ ਬਹੁਤ ਵੱਡੀ ਗਲਤ ਗੱਲ ਹੈ। ਇਸ ਤੇ ਰੋਕਥਾਮ ਹੋਣੀ ਚਾਹੀਦੀ ਹੈ। ਸਾਡੀ ਸਰਕਾਰ ਨੇ ਪ੍ਰਸ਼ਾਸਨ ਨੂੰ ਸਖਤ ਹਦਾਇਤ ਕੀਤੀ ਹੈ ਕਿ ਇਸ ਤੇ ਮਤਲਬ ਪੂਰੀ ਗੌਰ ਨਾਲ ਕੰਮ ਕੀਤਾ ਜਾਵੇ, ਕਰ ਰਹੀ ਹੈ। ਪਰ ਇਹ ਵੀ ਚੀਜ਼ ਜੇ ਆਪਾਂ ਕਹਿ ਦਈਏ ਇੱਕੇ ਦਮ ਬੰਦ ਨਹੀਂ ਹੁੰਦੀ, ਹਰ ਚੀਜ਼ ਦੇ ਵਿੱਚ ਲੋਕਾਂ ਦੇ ਸਹਿਯੋਗ ਦੀ ਬਹੁਤ ਲੋੜ ਹੈ। ਜਦੋਂ ਆਪਣੇ ਤੁਹਾਡੇ ਯਾਦ ਹੋਣਾ 1984 ਦੇ ਹਾਲਾਤ, ਉਦੋਂ ਮੈਂ ਵੀ ਕਾਫੀ ਛੋਟਾ ਸੀਗਾ, ਅਜੇ ਤੋਂ ਬਾਅਦ ਕੋਈ ਬਾਹਰ ਨਹੀਂ ਨਿਕਲਦਾ ਸੀ, ਬਹੁਤ ਮਾੜੇ ਹਾਲਾਤ ਸੀਗੇ। ਉਹਦਾ ਜਦੋਂ ਖਾਤਮਾ ਹੋਇਆ ਨਾ ਗਗਨ ਜੀ, ਉਦੋਂ ਸਭ ਤੋਂ ਪਹਿਲਾਂ ਲੋਕਾਂ ਨੇ ਸਾਥ ਦਿੱਤਾ। ਲੋਕਾਂ ਨੇ ਦੱਸਿਆ ਕਿ ਸਾਡੇ ਫਲਾਣੇ ਘਰ ਦੇ ਵਿੱਚ ਪਨਾਹ ਦਿੱਤੀ ਜਾਂਦੀ ਹੈ, ਫਲਾਨਾ ਘਰ ਸਾਡਾ ਉਹਨਾਂ ਨੂੰ ਖਾਣ ਨੂੰ ਰੋਟੀ ਦਿੰਦਾ ਹੈ, ਉਹਨਾਂ ਨੂੰ ਠਹਿਰਾਉਂਦਾ ਹੈ। ਜਦੋਂ ਲੋਕ ਸਾਥ ਦੇਣਗੇ ਉਦੋਂ ਨਸ਼ਾ ਵੀ ਖਤਮ ਹੋਊਗਾ ਤੇ ਗੈਂਗਸਟਰ ਵੀ ਖਤਮ ਹੋਣਗੇ।
ਜੀ, ਕੀ ਕਹਿਣਾ ਚਾਹੋਗੇ ਦਲਿਤਾਂ ਲਈ, ਕੀ ਕਰੋਗੇ ਜੇ ਤੁਸੀਂ ਮੌਕਾ ਲੈ ਲੈਂਦੇ ਹੋ? ਕਿਉਂਕਿ ਕਿਸਾਨੀ ਲਈ ਜੇ ਗੱਲ ਕੀਤੀ ਜਾਵੇ ਤਾਂ ਪਾਣੀਆਂ ਦਾ, ਕਿਉਂਕਿ ਜਿਹੜਾ ਬੰਦਾ ਖੁਦ ਜਿਹੜੇ ਦਬਕੇ ਤੋਂ ਸੰਬੰਧ ਰੱਖਦਾ ਹੋਵੇ ਉਹ ਜ਼ਾਹਿਰ ਜਿਹੀ ਗੱਲ ਹੈ ਸੁਭਾਵਿਕ ਤੌਰ ਤੇ ਹੀ ਉਸ ਦਬਕੇ ਦੀ ਮਦਦ ਕਰਦਾ, ਪਰ ਦਲਿਤ ਸ਼ਬਦ ਜਿਹੜਾ ਇਹ ਹਮੇਸ਼ਾ ਦੱਬਿਆ ਕੁਚਲਿਆ ਰਹਿ ਜਾਂਦਾ ਤੇ ਇਹਨਾਂ ਲੋਕਾਂ ਤੋਂ ਸਿਰਫ ਕਹਿ ਸਕਦੇ ਹਾਂ ਚੰਦ ਪੈਸਿਆਂ ਲਈ ਜਾਂ ਫਿਰ ਨੌਕਰੀਆਂ ਦੇ ਲਾਲਚ ਦੇ ਕੇ ਜਿਹੜਾ ਇਹ ਵੋਟ ਲਈ ਜਾਂਦੀ ਹੈ, ਪਰ ਬਾਅਦ ਚ ਇਹਨਾਂ ਦਾ ਹਾਲ ਨਹੀਂ ਪੁੱਛਿਆ ਜਾਂਦਾ। ਮੈਂ ਆਮ ਤੌਰ ਤੇ ਨਰੇਗਾ ਵਾਲੀਆਂ ਬੀਬੀਆਂ ਨਾਲ ਅਕਸਰ ਗੱਲਬਾਤ ਕਰਦੀ ਹੁੰਦੀ ਆ ਤੇ ਉਹਨਾਂ ਦਾ ਇਹੀ ਉਲਾਂਭਾ ਹੁੰਦਾ ਹੈ ਕਿ ਵੋਟਾਂ ਤੋਂ ਪਹਿਲਾਂ ਤਾਂ ਸਾਰੇ ਆਉਂਦੇ ਆ, ਵੋਟਾਂ ਤੋਂ ਬਾਅਦ ਕੋਈ ਨਹੀਂ ਆਉਂਦਾ।
ਦੇਖੋ ਜੀ, ਤੁਹਾਡੀ ਗਗਨ ਜੀ ਗੱਲ ਬਿਲਕੁਲ ਸਹੀ ਹੈ। ਜਿਹੜੀਆਂ ਪਹਿਲਾਂ ਪਾਰਟੀਆਂ ਨੇ ਰਾਜ ਕੀਤਾ ਉਹਨਾਂ ਦੀ ਥਿਉਰੀ ਇਹ ਹੁੰਦੀ ਹੈ ਕਿ ਇਲੈਕਸ਼ਨ ਟਾਈਮ ਤੇ ਦਾਰੂ ਵੰਡ ਕੇ ਤੇ ਪੈਸਾ ਵੰਡ ਕੇ ਗਰੀਬਾਂ ਦੀ ਵੋਟ ਲਈ ਜਾਵੇ।
ਬਿਲਕੁਲ,
ਨੋ ਡਾਊਟ ਕਿ ਦਲਿਤ ਪਰਿਵਾਰਾਂ ਦੀ, ਗਰੀਬਾਂ ਦੀ ਵੋਟ ਜ਼ਿਆਦਾ ਹੈ ਜਨਰਲ ਨਾਲੋਂ।
ਉਸ ਤੋਂ ਬਾਅਦ ਉਹਨਾਂ ਨੂੰ ਇਗਨੋਰ ਕੀਤਾ ਜਾਂਦਾ ਸੀ, ਕਿਉਂਕਿ ਉਹ ਪੈਸਾ ਕਮਾਉਂਦੇ ਸੀ ਤੇ ਪੈਸਾ ਲਾਉਂਦੇ ਸੀ। ਸਾਡੀ ਸਰਕਾਰ, ਜੇ ਆਪਾਂ ਦਲਿਤ ਦੀ ਗੱਲ ਕਰੀਏ, ਮੈਂ ਆਪ ਦੀ ਤੁਹਾਨੂੰ ਗੱਲ ਦੱਸ ਦਿੰਦਾ, ਬਚਪਨ ਤੋਂ ਹੀ ਸਾਡੇ ਪਰਿਵਾਰ 'ਚ ਇਹ ਗੱਲ ਰਹੀ ਹੈ ਕਿ ਸਾਡੇ ਕੋਲੇ ਮੇਰੇ ਦਾਦਾ ਜੀ ਤੇ ਸਾਡੀ ਜੁਆਇੰਟ ਫੈਮਿਲੀ ਸੀ, 70-80 ਕਿੱਲੇ ਪੈਲੀ, ਸਾਡੇ ਦੋ ਤਿੰਨ ਤਿੰਨ ਸਾਡੇ ਸੀਰੀ ਲੱਗੇ ਹੋਣੇ ਕੰਮ ਤੇ, ਜਿਵੇਂ ਆਪਾਂ ਲੇਡੀਜ਼ ਰੱਖ ਲੈਂਦੇ ਆ।
ਬਿਲਕੁਲ।
ਸਾਡੇ ਇੱਕੋ ਹੀ ਚੁੱਲ੍ਹੇ ਤੇ ਰੋਟੀ ਬਣਦੀ ਸੀ, ਉਹੀ ਰੋਟੀ ਉਹ ਖਾਂਦੇ ਸੀ, ਉਹੀ ਅਸੀਂ ਖਾਂਦੇ ਸੀ। ਖੇਤ ਵੀ ਅਸੀਂ ਨਾਲ, ਮੈਂ ਖੁਦ ਰੋਟੀ ਲੈ ਕੇ ਜਾਂਦਾ ਤੇ ਉਹਨਾਂ ਦੇ ਨਾਲ ਬੈਠ ਕੇ ਉਸੇ ਭਾਂਡੇ 'ਚੋਂ ਲੱਸੀ ਪੀਣੀ, ਉਸੇ 'ਚੋਂ ਹੀ ਰੋਟੀ ਸਬਜ਼ੀ ਖਾਣੀ ਅਸੀਂ, ਵੀ ਫਰਕ ਨਹੀਂ ਰੱਖਿਆ ਸੀ। ਅੱਜ ਬਹੁਤ ਦੁੱਖ ਦੀ ਗੱਲ ਹੈ, ਜਿਹੜੇ ਲੋਕ ਜ਼ਿਆਦੇ ਅਮੀਰੀ ਵੱਲ ਚਲੇ ਗਏ, ਜਿਹੜੇ ਲੋਕ ਹੁਣ 15-15 ਲੱਖ ਦੀਆਂ ਘੜੀਆਂ ਬੰਨ੍ਹਦੇ ਆ ਤੇ 1.5-1.5 ਕਰੋੜ ਦੀਆਂ ਕਾਰਾਂ ਲਈ ਫਿਰਦੇ ਆ, ਉਹਨੂੰ ਗਰੀਬ ਦਾ ਦਰਦ ਨਹੀਂ ਪਤਾ ਜੀ। ਸੋ ਦਲਿਤ, ਮੈਂ ਖੁਦ ਸੰਤਾਪ ਹੰਢਾ ਰਿਹਾ, ਮੇਰੇ ਤੇ 2016 ਚ ਇੱਕ ਪਰਚਾ ਹੋਇਆ ਸੀ ਇੱਕ ਦਲਿਤ ਪਰਿਵਾਰ ਦੀ ਮਦਦ ਕਰਨ ਪਿੱਛੇ, ਅੱਜ ਵੀ ਮੈਨੂੰ ਤਰੀਕਾਂ ਪਈ ਜਾਂਦੀਆਂ। ਸੋ ਮੈਂ ਕਹਿਣਾ ਵੀ ਸਾਡੀ ਸਰਕਾਰ ਤਾਂ ਕਰ ਹੀ ਰਹੀ ਹੈ, ਕਿਉਂਕਿ ਜਿਹੜਾ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਿਆ ਵੀ ਬਿਜਲੀ ਹੈ, ਉਹ ਵੀ ਦਲਿਤ ਪਰਿਵਾਰਾਂ ਨੂੰ ਵੱਧ ਫਾਇਦਾ ਹੋਇਆ। ਸਕੂਲਾਂ ਨੂੰ ਸਮਾਰਟ ਸਕੂਲ ਬਣਾਇਆ ਗਿਆ ਜੀ, ਵਧੀਆ ਬੈਂਚ, ਪੱਖੇ, ਪੀਣ ਵਾਲਾ ਫਿਲਟਰ ਵਾਲਾ ਪਾਣੀ, ਹਰ ਸਹੂਲਤ ਮਿਲ ਰਹੀ ਹੈ ਜੀ। ਗਰੀਬਾਂ ਵਾਸਤੇ ਮੁਹੱਲਾ ਕਲੀਨਿਕ ਖੁੱਲ੍ਹ ਗਏ, ਉਹ ਵੀ ਉਹਨਾਂ ਨੂੰ ਵੱਧ ਫਾਇਦਾ ਹੋ ਰਿਹਾ ਜੀ। ਬਿਨਾਂ ਰਿਸ਼ਵਤ ਦੇ ਨੌਕਰੀਆਂ ਮਿਲੀ ਜਾਂਦੀਆਂ, ਉਹ ਵੀ ਉਹਨਾਂ ਨੂੰ ਫਾਇਦਾ ਹੋ ਰਿਹਾ ਜੀ। ਸੋ amm admi party ਇੱਕ ਇਹੋ ਜਿਹੀ ਪਾਰਟੀ ਹੈ ਜਿਹੜੀ ਦਲਿਤ ਪਰਿਵਾਰਾਂ ਦਾ, ਛੋਟੇ ਕਿਸਾਨ ਪਰਿਵਾਰਾਂ ਦਾ ਤੇ ਵਪਾਰੀਆਂ ਤੱਕ ਦਾ ਹਰੇਕ ਦਾ ਜਿਹੜਾ ਖਿਆਲ ਰੱਖਦੀ ਹੈ ਜੀ।
ਆਖਰੀ ਸਵਾਲ, ਲੀਡਰੀ ਕੀ ਹੈ?
ਲੀਡਰੀ?
ਹਾਂਜੀ।
ਲੀਡਰੀ ਇਹ ਨਹੀਂ ਕਿ ਤੁਸੀਂ MLA ਬਣ ਕੇ ਤੇ ਵੱਡੀਆਂ ਗੱਡੀਆਂ ਲੈ ਕੇ ਤੇ Chandigarh ਸਰਕਾਰੀ ਫਲੈਟ ਲੈ ਕੇ, ਜੋ MLA ਨੂੰ ਮਿਲਦੇ ਆ, MLA hostel ਕੋਠੀਆਂ ਮਿਲਦੀਆਂ, ਵੀ ਉਹਨਾਂ 'ਚ 5 ਸਾਲ ਨਜ਼ਾਰੇ ਲਓ। ਲੀਡਰ ਉਹ ਹੈ ਜਿਹੜਾ ਆਪਦੇ ਹਲਕੇ ਦੇ ਲੋਕਾਂ ਨੂੰ ਲੀਡ ਕਰਦਾ ਹੈ, ਮਤਲਬ ਉਹਨਾਂ ਦੇ ਹਲਕੇ ਦੇ, ਆਪਦੇ ਹਲਕੇ ਦੇ ਲੋਕਾਂ ਦੇ ਵਿੱਚ ਰਹਿ ਕੇ ਉਹਨਾਂ ਦੀਆਂ ਸਮੱਸਿਆਵਾਂ ਸੁਣ ਕੇ ਉਹਨਾਂ ਨੂੰ ਹੱਲ ਕਰਨ ਦੀ ਕੋਸ਼ਿਸ਼ ਕਰਦਾ ਹੈ। ਸਕੂਨ ਮਿਲਦਾ ਜਦੋਂ ਅਸੀਂ, ਕਈ ਲੋਕ ਤੁਸੀਂ ਦੇਖੋ, ਮੈਂ ਹੈਰਾਨ ਹੁੰਦਾ ਸੋਸ਼ਲ ਮੀਡੀਆ ਤੇ, ਉਹਨਾਂ ਨੇ ਕੋਈ ਲੀਡਰ ਨਹੀਂ ਬਣਨਾ, ਉਹ ਕੀ ਕਰਦੇ ਆ, ਕੈਂਪ ਲਾਉਂਦੇ ਆ ਵੀ ਗਰੀਬਾਂ ਦਾ ਫ੍ਰੀ ਇਲਾਜ ਕਰਾਈ ਜਾਂਦੇ ਆ, ਤੇ ਆਪਣੇ ਜਿਵੇਂ ਅਨਮੋਲ ਕਵਾਤਰਾ ਜੀ ਬਾਰੇ ਤੇ ਇਸ ਤਰ੍ਹਾਂ ਦੇ ਲੋਕ ਹੈ, ਉਹਨਾਂ ਨੂੰ ਕੋਈ ਲਾਲਚ ਨਹੀਂ। ਤੇ ਜੇ ਆਪਾਂ ਵੀ ਆਉਣੇ ਆ ਤਾਂ ਆਪਾਂ ਵੀ ਇਹਨੂੰ ਸੇਵਾ ਸਮਝਣਾ ਕੇ ਕੰਮ ਕਰਨਾ ਚਾਹੀਦਾ, ਨਾ ਕਿ ਲੀਡਰ ਬਣ ਕੇ।
ਜੀ, ਬਹੁਤ ਬਹੁਤ ਸ਼ੁਕਰੀਆ ਬਚਿੱਤਰ ਸਿੰਘ ਜੀ, ਤੁਸੀਂ ਆਪਣਾ ਸਮਾਂ ਦਿੱਤਾ ਔਰ ਬਹੁਤ ਸੋਹਣੀਆਂ ਗੱਲਾਂ ਤੁਸੀਂ ਸਾਡੇ ਨਾਲ ਸਾਂਝੀਆਂ ਕੀਤੀਆਂ ਤੇ ਜਿਹੜਾ ਕਹਿ ਸਕਦੇ ਹਾਂ ਕਿ ਤਰਤੀਬਵਾਰ ਜੋ ਪਾਰਟੀ ਦੇ ਵਿੱਚ ਜੋ ਸਮੱਸਿਆਵਾਂ ਸੀ ਜਾਂ ਲੋਕਾਂ ਨੂੰ ਜੋ ਸਮੱਸਿਆਵਾਂ ਨੇ, ਤੁਹਾਡੇ ਹਲਕੇ 'ਚ ਜੋ ਸਮੱਸਿਆਵਾਂ ਨੇ, ਉਹਦੇ ਤੇ ਖੁੱਲ੍ਹ ਕੇ ਗੱਲਬਾਤ ਕੀਤੀ ਔਰ ਕਿਵੇਂ ਇਹਨਾਂ ਸਮੱਸਿਆਵਾਂ ਨੂੰ ਹੱਲ ਕੀਤਾ ਜਾਵੇਗਾ। ਤਾਂ ਬਹੁਤ ਬਹੁਤ ਧੰਨਵਾਦ ਜੀ।
Thank you.
ਤਾਂ ਤੁਸੀਂ ਗੱਲਾਂ ਬਾਤਾਂ ਸੁਣੀਆਂ। ਆਮ ਆਦਮੀ ਪਾਰਟੀ ਨੂੰ ਜਿੰਨੇ ਸਵਾਲ ਲੋਕ ਕਰਨਾ ਚਾਹੁੰਦੇ ਸੀ, ਮੈਂ ਆਪਣੇ ਚੈਨਲ ਦੇ ਮਾਧਿਅਮ ਦੌਰਾਨ ਉਹ ਸਵਾਲ ਹੈ ਜਿਹੜੇ ਉਹ ਕਰਨ ਦੀ ਕੋਸ਼ਿਸ਼ ਕੀਤੀ। ਹਾਲਾਂਕਿ ਇਹ ਸਿਰਫ ਇੱਕ ਹਲਕੇ ਦੀ ਗੱਲ ਅਸੀਂ ਕਰਨ ਦੀ ਕੋਸ਼ਿਸ਼ ਕੀਤੀ, ਪਰ ਪੂਰੇ ਪੰਜਾਬ ਨੂੰ ਇਹਦੇ ਵਿੱਚ ਕਵਰ ਕਰਨ ਦੀ ਕੋਸ਼ਿਸ਼ ਹੈ ਜਿਹੜੀ ਉਹ ਵੀ ਨਾਲ ਹੀ ਹੋ ਜਾਂਦੀ ਹੈ, ਕਿਉਂਕਿ ਇਹ ਸਮੱਸਿਆਵਾਂ ਜਦੋਂ ਇੱਕ ਹਲਕੇ ਤੋਂ ਸ਼ੁਰੂ ਹੁੰਦੀਆਂ ਨੇ ਤਾਂ ਉਹ ਫਿਰ ਇੱਕ ਹਲਕੇ ਦੀਆਂ ਨਹੀਂ, ਪੂਰੇ ਸੂਬੇ ਦੀਆਂ ਸਮੱਸਿਆਵਾਂ ਬਣ ਜਾਂਦੀਆਂ ਨੇ। ਕਿਸ ਪ੍ਰਕਾਰ ਦੇ ਨਾਲ ਆਮ ਆਦਮੀ ਪਾਰਟੀ ਕੰਮ ਕਰ ਰਹੀ ਹੈ, ਕਿਹੜੀਆਂ-ਕਿਹੜੀਆਂ ਸਮੱਸਿਆਵਾਂ ਨੇ ਤੇ ਕਿਵੇਂ ਉਹਨਾਂ ਨਾਲ ਨਜਿੱਠੂਗੀ, ਇਹਦੇ ਬਾਰੇ ਇਹਨਾਂ ਨੇ ਬਖੂਬ ਦੱਸਿਆ। ਕੈਮਰਾਮੈਨ ਕਿੰਦੇ ਦੇ ਨਾਲ ਮੈਂ Gagan Sidhu, live on channel, Gidderbaha.